ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਕੈਰੋਂ, ਲੌਕਾ ਪਿੰਡ ਲਾਗੇ ਆ, ਨੱਥੂਪੁਰ, ਇੱਧਰ ਸਰਹਾਲੀ ਮੰਡ, ਇਹ ਪਿੰਡ ਲਾਗੇ ਲਾਗੇ ਆ। ਸਤਨਾਮ ਵੀਰ ਦੇ ਘਰ ਆਇਆ ਦੋਸਤੋ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਕੋਈ ਅੱਠ ਕੁ ਦਿਖਾਵਾਂਗੇ। ਤਕਰੀਬਨ ਕੋਈ ਤਿੰਨ ਮੱਝਾਂ ਝੋਟੀਆਂ ਨੇ ਤੇ ਪੰਜ ਕੁ ਵਹਿੜਾਂ ਨੇ, ਠੀਕ ਆ ਜੀ। ਜਿਹਦੇ ਵਿੱਚ ਤੋਕੜ ਗੱਬਣ ਵਹਿੜਾਂ ਵੀ ਤੁਹਾਨੂੰ ਦਿਖਾਵਾਂਗੇ। ਇੱਕ ਬਿਲਕੁਲ ਸੱਜਰ ਤਾਜੀ ਸੂਈ ਆ ਹੁਣ ਦਸ ਪੰਦਰਾਂ ਕੁ ਮਿੰਟ ਪਹਿਲਾਂ, ਇੱਕ ਗੱਬਣ ਟੁੱਕੀ ਤਿਆਰੀ ਤੇ ਆ, ਇੱਕ ਕੱਲੀ ਤੋਕੜ ਆ ਤੇ ਇੱਕ ਦੋ ਤੋਕੜ ਗੱਬਣਾਂ ਨੇ। ਮੱਝਾਂ ਦੀ ਗੱਲ ਕਰ ਲਈਏ, ਇੱਕ ਬਿਲਕੁਲ ਟੁੱਕੀ ਤਿਆਰੀ ਦੇ ਵਿੱਚ ਨੀਲੀ, ਇੱਕ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਬਾਕੀ ਇੱਕ ਹੋਰ ਮੱਝ ਜਿਹੜੀ ਤੁਹਾਨੂੰ ਆਪਾਂ ਦਿਖਾ ਦਿਆਂਗੇ, ਠੀਕ ਆ ਜੀ। ਇਹ ਟੋਟਲ ਅੱਠ ਕੁ ਨਗ, ਅੱਠਾਂ ਨਗਾਂ ਦੀ ਡਿਟੇਲ ਦਵਾਂਗੇ ਤੁਹਾਨੂੰ ਅੱਜ। ਤਰੀਕ ਅੱਜ ਸੋਲਾਂ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਦਾ ਟਾਈਮ ਆ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਸੌਦਾ ਕਰੂਗਾ ਤੇ ਆਪਣੀ ਬੇਸ਼ੱਕ ਦੋ ਟਾਈਮ ਚੋਕੋ ਚੋਗੇ, ਠੀਕ ਹੈ ਜੀ, ਭਾਵੇਂ ਕੋਈ ਤਿੰਨ ਟਾਈਮ ਚੋਗੇ, ਤਸੱਲੀ ਕਰ ਲਿਆ ਜੇ। ਜਿਹੜਾ ਮਾਲ ਜਿਹੜੇ ਪਸ਼ੂ ਸੂਏ ਸੁਵਾਏ ਆ, ਗੱਭਣ ਪਸ਼ੂ ਹਮੇਸ਼ਾ ਹੀ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਆਪਣੀ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਮਾਲ ਆਇਆ ਗਿਆ ਰਹਿੰਦਾ ਰੂਟੀਨ ਦੇ ਵਿੱਚ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਭਾਜੀ?
ਕਿਰਪਾ ਮਹਾਰਾਜ ਜੀ, ਸੁਣਾਓ।
ਠੀਕ ਠਾਕ ਮਹਾਰਾਜ, ਠੀਕ ਠਾਕ ਜੀ। ਅੱਛਾ ਵੀਰ ਸਤਨਾਮ, ਅੱਜ ਟੋਟਲ ਨਗ ਵੀ ਆਪਣੇ ਕੋਲ ਅੱਠ ਹੈਗੇ ਆ।
ਹਾਂਜੀ ਹਾਂਜੀ।
ਹੋਰ ਕੋਈ ਗੱਲਾਂ ਬਾਤਾਂ?
ਬਹੁਤ ਕਿਰਪਾ ਮਹਾਰਾਜ ਜੀ। ਸਰ ਜੀ।
ਮਾਲ ਚਲੋ ਮਾਲਕ ਦੀ ਕਿਰਪਾ, ਬਾਕੀ ਉਧਰ ਵੀ ਤਕਰੀਬਨ ਅੱਠ ਸੱਤ ਨਗ ਸੀਗੇ।
ਹਾਂ, ਹਾਂਜੀ ਹਾਂਜੀ ਹਾਂਜੀ। ਬਾਲ ਦੇ ਵਿੱਚ ਬਹੁਤ ਹੁੰਦਾ ਮਹਾਰਾਜ ਦੀ ਕਿਰਪਾ ਨਾਲ ਫੁੱਲ ਬੜਾ ਫੁੱਲ ਹੁੰਦਾ। ਹੁਣ ਵੀ ਚਾਰ ਸੇਲ ਹੋ ਗਈਆਂ ਜੀ।
ਆ ਠੀਕ ਆ, ਠੀਕ ਆ।
ਹਾਂ, ਤਿੰਨ ਗਾਈਆਂ ਚਲੇ ਗਈਆਂ, ਝੋਟੀ ਦੀ ਗੱਲ ਜੀ ਚੱਲਣੀ ਜੀ, ਇਹਦਾ ਹੋਇਆ ਹਰ ਗਈ ਆ ਕੇਸ ਬਸ, ਉਹਦਾ ਆਪਾਂ ਪਾ ਦਿੰਦੇ ਆ।
ਅੱਜ ਅੱਛਾ ਠੀਕ ਆ, ਵੀ ਆਉਂਦੇ ਆਉਂਦਾ ਵੀ ਤਿੰਨ ਚਾਰ ਅੱਜ ਸਵੇਰ ਦਾ ਬਣ ਕੇ ਬੌਣੀਆਂ ਬਣੀਆਂ ਹੋ ਚੁੱਕੀਆਂ ਨੇ।
ਹਾਂਜੀ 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 ਹਾਂਜੀ।
ਠੀਕ ਆ,
ਵੱਛੀਆਂ ਦੋ ਬਹੁਤੀਆਂ ਵੱਡੀਆਂ ਸੀ, ਇੱਕ ਪਹਿਲਾਂ ਪਲੂਣ ਮੱਛੀ ਬਹੁਤ ਤਕੜੀ, ਉਹ ਲੈ ਗਿਆ ਵੀਰ ਵੇਚਣ ਵਾਲਾ ਦੀਨਪੁਰ ਦਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਠੀਕ ਆ। ਬਾਕੀ ਮੇਰੇ ਭਰਾਵੋ, ਜਿਹੜੇ ਵੀਰ ਨੇ ਘਰੇ ਪਸ਼ੂ ਰੱਖਣਾ ਹੁੰਦਾ, ਚਾਹੇ ਕਿਸੇ ਭਰਾ ਨੇ ਮਾਲ ਅੱਗੇ ਲਿਜਾ ਕੇ ਸੇਲ ਕਰਨਾ ਹੁੰਦਾ, ਉਹ ਵੀ ਭਰਾ ਕਾਰੀਗਰ ਵੀ ਲੈ ਕੇ ਅੱਗੇ ਚਲੋ ਸੇਲ ਕਰ ਲੈਂਦੇ ਆ। ਮਾਲ ਉਹਨੇ ਕੁ ਰੇਟਾਂ ਵਿੱਚ ਹੁੰਦਾ ਇੱਥੇ, ਠੀਕ ਆ।
ਹਾਂਜੀ,
ਤੇ ਸ਼ੁਰੂਆਤ ਆਪਾਂ ਕਰਦੇ ਆ ਮੱਝਾਂ ਤੋਂ, ਬਾਅਦ ਵਿੱਚ ਪੰਜ ਵਹਿੜਾਂ ਦਿਖਾਉਣੀਆਂ।
ਵਧੀਆ ਕਰ ਲਓ ਜੀ।
ਜਿਹੜੇ ਜਿਹੜੇ ਪਸ਼ੂ ਤੁਹਾਨੂੰ ਪਸੰਦ ਆਉਂਦੇ ਜਾਣਗੇ, ਉਹਦੀ ਮੇਰਾ ਭਰਾ ਤੁਸੀਂ ਸਾਈ ਬੇਨਾ ਪਾ ਕੇ ਆਪਣੀ ਤਸੱਲੀ ਕਰਦੇ ਜਾਇਓ, ਠੀਕ ਆ। ਇਧਰਲੇ ਪਾਸੇ ਵੀਰ ਸਤਨਾਮ ਸਟਾਰਟ ਹੋ ਜਗੇ।
ਹਾਂਜੀ
ਇਧਰਲੇ ਪਾਸੇ ਇੱਕ ਮੱਝ ਆਪਣੇ ਕੋਲ ਆ, ਸੂਈ ਸਵਾਈ ਹੈ ਵੀਰ?
ਹਾਂਜੀ, ਇਹ ਸੂਈ ਵੀਰ ਜੀ ਪਰਸੋਂ ਵੀ ਸੂਈ ਹੈ ਜੀ, ਪਰਸੋਂ ਸ਼ਾਮ ਦੀ ਸੂਈ।
ਠੀਕ ਆ ਜੀ। ਲਓ ਜੀ, ਪਰਸੋਂ ਦੀ ਸੂਈ ਹੈ, ਸੂਆ ਕਿੰਨਵਾਂ?
ਸੂਆ ਵੀਰ ਜੀ ਉਹ ਦੂਜਾ ਨੇ ਘਰ ਵਾਲੇ ਭਾਵੇਂ ਕੋਈ ਭੈਣ ਭਰਾ ਤੀਜਾ ਮੰਨ ਲਓ ਤਾਂ ਦੂਜੇ ਨੂੰ ਦੱਸੀ ਆਪਾਂ ਨੂੰ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੂਜਾ ਸੂਆ, ਮਗਰ ਦੇ ਕੱਟਾ, ਮਗਰ ਕੱਟਾ, ਨਾੜੂਆ ਨਾਲ ਆ।
ਕੱਟਾ ਜੀ।
ਕੱਲ ਦੀ ਸੂਈ ਆ?
ਨਹੀਂ, ਪਰਸੋਂ ਸ਼ਾਮ ਦੀ ਸੂਈ।
ਪਰਸੋਂ ਦੀ
ਹਾਂਜੀ, ਆਪਣੇ ਕੋਲ ਤਾਂ ਵੈਸੇ ਤਿੰਨ ਪਸ਼ੂ ਹੋਣੀ ਆਏ ਜੀ, ਦੋਵੇਂ ਨਹੀਂ ਆ ਤੇ ਇੱਕ ਆ ਵੱਡੀ ਗਾ, ਇਹ ਹੋਏ ਤੋਂ ਹੈਗਾ।
ਆ। ਠੀਕ ਆ, ਇਹ ਅੱਜ ਹੀ ਐਂਟਰੀ ਹੋਈ ਆ।
ਹਾਂਜੀ ਹਾਂਜੀ।
ਬਾਕੀ ਮੱਝ ਇੱਕ ਵਾਰੀ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ।
ਉਧਰੋਂ ਬਾਰਡਰ ਲਾਈਨ ਦੀ, ਉਧਰੋਂ ਵੀਰ ਦੇ ਏਰੀਏ ਤੋਂ ਮਾਲ ਆਇਆ ਜੀ, ਉਹ ਸਵੇਰੇ ਲੈ ਕੇ ਆਇਆ।
ਅੱਛਾ ਜੀ। ਵੀਰ ਧੱਕ ਪਾਈ ਆਉਂਦਾ ਪੂਰਾ ਉਧਰ ਖੇਮ ਕਰਨ ਨੂੰ ਲਿਆ ਲਿਆ ਮਾਲ ਸੁੱਟੀ ਆਉਂਦਾ ਵੇਲਾ।
ਪੂਰੀ ਪੂਰੀ ਲਾਈਨ ਮਾਲ ਵੀ ਆਹ ਨਹੀਂ ਨਹੀਂ ਦਾ ਜ਼ਿਆਦਾ ਸਾਡਾ ਉਧਰ ਦੀ ਹੁੰਦਾ ਜੀ ਮਤਲਬ।
ਨਹੀਂ ਨਹੀਂ, ਮੱਝ ਚੰਗੀ ਖਰੀ ਖਰੀ ਕੱਢ ਕੱਢ ਦਿੰਦਾ ਕਿ ਤੋਕੜ ਗੱਬਣ ਮੱਝਾਂ ਵੀ ਚੰਗੀਆਂ ਪੂਰੀਆਂ ਕੱਢਦਾ ਕਿ।
ਹਾਂਜੀ ਹਾਂਜੀ। ਉਹ ਵੇਖੋ ਬਲੈਤ ਨਾਲ ਗਾਂ ਹੀ ਬਣੀ ਫਿਰਦੀ ਜੀ ਤੇ ਵਜਨ ਵੀ ਕਿੰਨਾ ਕਰਮ ਵਾਲੀ ਦਾ।
ਹਾਂ, ਸੋ ਇਹ ਦੋਸਤੋ ਖੇਮਕਰਨ ਵਾਲੀ ਸਾਈਡ ਦੀ ਮੱਝ ਜੇ, ਠੀਕ ਆ। ਬਾਕੀ ਮਾਰਕਿੰਗ ਕਿਤੇ ਨਾ ਕਿਤੇ ਇਹਨਾਂ ਵਿੱਚ ਨੀਲਾ ਚਾਹੇ ਨੀਲੀ ਦਾ ਅੰਗ ਪੱਖ ਜਿਹੜਾ ਇਹਨਾਂ ਮੱਝਾਂ ਦੇ ਵਿੱਚ ਹੁੰਦਾ ਹੀ ਆ। ਆਰਡਰ ਲੇਵ ਦੀ ਇੱਕ ਵਾਰੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ,
ਦਵਾਈ ਕੋਈ ਬੜੀ ਸੁਥਰੀ ਲੱਗੀ ਆ ਜੀ।
ਆ ਦੇ ਹਾਂ ਕਰੋ ਚੈੱਕ। ਬੋਲਾ ਵੀਰ ਸਤਨਾਮ ਕਿੰਨਾ ਕੁ?
ਇਹਦੇ ਕੋਲ ਅੱਠ ਕਿਲੋ ਵੀਰ ਜੀ ਬੋਲਾ ਹੋਊਗਾ।
ਸਟਾਰਟਿੰਗ ਅੱਠ ਕਿਲੋ ਬੋਲਾ ਹੈਗਾ ਇਹਦੇ ਥੱਲੇ।
ਹਾਂਜੀ ਹਾਂਜੀ।
ਬਾਕੀ ਪਿੰਡਾ ਬਿਲਕੁਲ ਪਤਲਾ, ਬਾਕੀ ਮੇਰਾ ਭਰਾ ਢਾਂਚਾ ਪੁੱਠਾ ਇਹ ਸਾਹਮਣੇ ਤੁਸੀਂ ਆਪ ਦੇਖ ਲਓ, ਠੀਕ ਆ ਜੀ।
ਹਾਂ
ਹਾਈਟ ਮੀਡੀਅਮ ਦੇ ਵਿੱਚ ਆ, ਮਗਰ ਕੱਟੇ ਨੂੰ ਜਨਮ ਦਿੱਤਾ,
ਹਾਂਜੀ ਹਾਂਜੀ। ਡਿਜ਼ਾਈਨ ਡਿਜ਼ੂਨ ਜ਼ਿਆਦਾ ਚੰਗੇ, ਮੈਂ ਵੀ ਚਲੋ ਜ਼ਿਆਦਾ ਨਹੀਂਗਾ, ਮੈਂ ਦੁੱਧ ਦਸ ਗਿਆਰਾਂ ਕਿਲੋ ਆਰਾਮ ਨਾਲ ਚਵਾ ਦੂਗੀ, ਇੰਨਾ ਤੇ ਮੈਨੂੰ ਆਂਦਾ ਬੜਾ ਬੜੀ ਬੜੀ
ਠੀਕ ਹੈ। ਤੇ ਚੋਣ ਚਵਾਦੀਆਂ ਸਾਫ ਪੂਰੀ,
ਮੈਂ ਭਾਈ ਪੂਰੀ ਪੂਰੀ ਗਰਮ ਵਾਲੀ
ਤੇ ਚੋਣ ਦਾ ਵੀ ਰੌਲਾ ਮਾਹੌਲ।
ਠੀਕ ਆ
ਝੋਟੀ ਮੈਂ ਆ ਬੜੀ
ਹਾਂ,
ਠੀਕ ਆ ਠੀਕ ਆ,
ਲੇਵਾ ਕਿੰਨਾ ਖੁੱਲਾ
ਲੇਵਾ ਖਾਣ ਵੇਖੋ, ਮੁੱਠੀ ਆ ਖਾਣ ਲੱਗਾ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ
ਹਾਂ,
ਓਨੀ ਉੱਤੋਂ ਆ ਤੇ ਓਨੀ ਥੱਲਿਓਂ ਵੇਖ ਲਓ। ਹਾਂ, ਕਿੰਨਾ ਲੇਵਾ ਵੇਖ ਲਓ ਮੈਂ ਦੇ ਕੋਲ
ਠੀਕ ਆ, ਆ ਦੇਖੋ, ਆ ਮਾਰੋ ਝਾਤ ਮੇਰੇ ਭਰਾ, ਠੀਕ ਆ ਜੀ।
ਖੁੱਲਾ ਲੇਵਾ ਜੀ।
ਆਰਡਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਹਾਂਜੀ।
ਥੱਲੇ ਉਹ ਪਾਂਡੀ ਪਾਈ ਫਿਰਦੀ ਕਰਮ ਵਾਲੀ ਵੇਖ ਲਓ। ਹਾਂ,
ਹਾਂ ਭਰਾ ਵੀਰ ਸਤਨਾਮ ਕੀ ਡਿਮਾਂਡ?
ਮੁੱਲ ਵੀ ਜੀ ਜਿੱਡੀ ਚੰਗੀ ਮੈਂ ਆ, ਮੁੱਲ ਤੇ ਭਾਵੇਂ ਦਾ ਪਚਾਨਵੇਂ ਹਜ਼ਾਰ ਹੀ ਕਰ ਲਿਓ ਜੀ।
ਹਾਂਜੀ
ਤੇ ਜਦੋਂ ਤੁਹਾਨੂੰ ਪਤਾ ਵੀ ਆਪਾਂ ਰੋਕਣਾ ਮਾਲ ਲਿਆ ਤਾਂ ਆਪਾਂ ਰੋਕਣਾ ਹੀ ਕੰਮ ਕਰਨਾ।
ਬਿਲਕੁਲ ਜੀ,
ਬਿਲਕੁਲ ਜਿਹੜੀ ਜੈਸ ਉਹ ਜੀ ਮੈਂ ਨੱਬੇ ਹਜ਼ਾਰ ਦੀ ਪਹੁੰਚ ਕਰਦਾ ਜੀ। ਹਾਂ, ਪਹੁੰਚ ਵੀ ਚਲੋ ਆਪਣੀ ਵਿੱਚ ਹੁੰਦੀ ਕਰਦਾ ਜੀ।
ਨੱਬੇ ਹਜ਼ਾਰ ਤੇ, ਠੀਕ ਆ। ਬਾਕੀ ਸੌ ਕਿਲੋਮੀਟਰ ਤੱਕ ਪਹੁੰਚ ਕਿਸਾਨ ਵੀਰੋ ਸਾਰੇ ਮਾਲ ਦੀ ਹੁੰਦੀ ਆ, ਪਰ ਜਾਇਜ਼ ਕਰਕੇ ਵਿੱਚੋਂ ਕੋਈ ਛੋਟਾ ਛੋਟਾ
ਹਾਂਜੀ
ਛਿਆਸੀ ਦੀ ਦੇ ਦਾਂਗੇ ਬਸ।
ਯੈਸ ਨੋ ਜੀ। ਲਓ ਜੀ, ਛਿਆਸੀ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚ। ਅੱਗੋਂ ਸਟਾਰਟਿੰਗ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ।
ਹਾਂਜੀ ਹਾਂਜੀ।
ਉਦੋਂ ਵੀ ਉਦੋਂ ਵੀ ਆਪਾਂ ਕਿਹਾ ਨਾ ਘੰਟੇ 'ਚ ਘੰਟੇ 'ਚ ਮਾਲ ਸਾਰਾ ਵੇਚ ਗਿਆ ਸੀ, ਮੁੱਲ ਨਿੱਕੇ ਨਿੱਕੇ ਬਾਅਦ।
ਵਿਰਲਾ ਵੰਡਾ ਚੈੱਕ ਕਰ ਲਓ। ਹੂੰ
ਮਾਲ ਭਾਅ ਸੁਤਰ ਰਹੇ।
ਅੱਜ ਵੀ ਭਾਈ ਵੇਖੋ ਘੰਟੇ 'ਚ ਵਿਕ।
ਹਾਂਜੀ ਹਾਂਜੀ।
ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਨੀਲੀ ਦੀ ਇੱਕ ਝੋਟੀ ਦਿਖਾਉਣੇ ਆ, ਕੱਦ ਵੱਡਾ ਆਹ ਵਿਖਾ ਦਿਓ।
ਦੂਜਾ ਸੂਆ ਵੀ ਜੀ ਛੇ ਦੰਦ ਆ ਜੀ।
ਅੱਖਾਂ ਦੋਵੇਂ ਬਿੱਲੀਆਂ ਨੇ, ਰੈੱਡ ਕੋਲੇ ਆ, ਕੋਲੇ ਬਿਲਕੁਲ ਵੇਖੋਗੇ ਸੁਰਖ ਲਾਲ, ਤੇ ਡਿਜ਼ਾਈਨ ਇਹਦਾ ਵੀ ਚੰਗਾ। ਇੱਧਰ ਥਣ ਵੈਸੇ ਆ ਗਏ ਤਿੰਨ ਵਾਈਟ, ਤਿੰਨ ਥਣ ਚਿੱਟੇ ਆ ਗਏ ਆ, ਮਗਰਲੇ ਪੈਰਾਂ ਤੇ ਜਵਾਬ।
ਤਿੰਨ ਹਾਂਜੀ।
ਗੱਭਣ ਜਿਹੜੀ ਝੋਟੀ ਦਿਖਾ ਰਿਹਾ ਭਰਾਵਾਂ ਨੂੰ, ਦੂਜਾ ਸੂਆ ਸੂਣੀ ਆ।
ਦੂਜਾ ਸੂਆ ਛੇ ਦੰਦ ਜੀ।
ਲੈ ਵੀ ਦੂਜਾ ਸੂਆ ਦੋਸਤੋ ਸੂਣੀ ਆ, ਬਾਹਰ ਕੱਢ ਕੇ ਤੋੜ ਕੇ ਦਿਖਾਓ।
ਇਹ ਗਵਾਂਢੋਂ ਆਨੋਂ ਹੀ ਆਈਆਂ।
ਪੂਰੇ ਵੱਡੇ
ਅੱਛਾ ਠੀਕ ਆ ਜੀ।
ਵੱਡੇ ਢਾਂਚੇ ਦੀ ਝੋਟੀ ਜੀ
ਲਓ ਵੀ ਬਾਕੀ ਠੋਡੀ ਤੇ ਬਾਚੀ ਤੇ ਕਹਿ ਲਓ, ਠੀਕ ਆ ਜੀ, ਨਿਸ਼ਾਨ ਮਾਰਕਿੰਗ ਦੇ ਵਿੱਚ ਆ
ਹੈਗੇ। ਅਗਲੇ ਪੈਰਾਂ ਤੇ ਨਿਸ਼ਾਨੀਆਂ ਹੈਗੀਆਂ ਮਾੜੇ ਮਾੜੇ ਵੇਖੋ।
ਵੀ ਜਵਾਬ ਹੈਗਾ ਹਨਾ।
ਹਾਂਜੀ ਹਾਂਜੀ।
ਮਗਰਲੀਆਂ ਪੱਬੀਆਂ ਦੇ ਵੇਖੋਗੇ ਤੁਸੀਂ, ਫਰੰਟ ਵੇਖੋਗੇ ਅਗਲੇ ਪੈਰਾਂ ਤੇ ਪੱਬੀਆਂ ਤੇ ਜਵਾਬ ਹੈਗਾ, ਠੀਕ ਆ। ਮਤਲਬ ਚਾਰੇ ਪੈਰ ਜਿਹੜੇ ਨਿਸ਼ਾਨੀਆਂ ਦੇ ਵਿੱਚ ਆ, ਮਾਰਕਿੰਗ ਦੇ ਵਿੱਚ ਆ। ਬਾਕੀ ਲੇਵੇ ਦੀ ਬਣਤਰ ਵਿਖਾਈਏ ਇੱਕ ਵਾਰੀ ਆਪਾਂ ਤੁਹਾਨੂੰ ਥੋੜੀ ਲਾਗਿਓ। ਡਿਜ਼ਾਈਨ ਬਹੁਤ ਚੰਗਾ, ਨੋਕ ਵਾਲਾ ਥਣ, ਵਿਰਲਾ ਬੰਡਾ ਚੰਗੀਆਂ ਨੇ। ਇੱਕ ਵਾਰੀ ਜਸ਼ਨ ਪੁੱਤ ਬੈਕ ਸਾਈਡ ਤੋਂ ਵਿਖਾ ਕੇ ਤੇ ਬਾਅਦ ਵਿੱਚ ਇੱਥੇ ਗਾ ਕੇ ਦਿਖਾ ਇੱਕ ਵਾਰੀ ਤਸੱਲੀ ਦੇ ਨਾਲ ਭਰਾਵਾਂ ਨੂੰ।
ਆਹ
ਨਿੱਗਰ ਬੜੀ ਭਾਈ, ਨਿੱਗਰ ਬੜੀ।
ਇੱਥੇ ਇੱਥੇ ਰੋਕ ਲਈ ਵੀਰੇ, ਇੱਥੇ ਰੋਕ ਲਈ ਤੂੰ, ਮੱਝ ਝੋਟੀ ਇੱਥੇ ਰੋਕ ਲਾ, ਇਧਰੋਂ ਦਿਖਾ ਫਰੰਟ ਤੇ।
ਮੂੰਹ ਐਨ ਕਰ
ਆਹ ਵੇਖੋ ਬੱਲਾ ਮੱਥਾ, ਡਿਜ਼ਾਈਨ, ਫੇਸ ਕੁਆਲਿਟੀ, ਸਿੰਗ ਬਹੁਤ ਸੋਹਣਾ ਫੱਬ ਦੇ ਵਿੱਚ ਲੱਗਾ, ਪਤਲਾ ਪਿੰਡਾ। ਤੇ ਦੂਜਾ ਸੂਆ ਝੋਟੀ ਸੂਣ ਵਾਲੀ ਆ,
ਲੈ ਲਵੇ ਦੀ ਵੇਲੇ ਨਿੱਗਰ ਲੇਵੇ ਦੀ ਕਰਮ ਵਾਲੇ।
ਇਹ ਦੇਖੋ ਭਾਈ ਠੰਡੀ ਜੀ
ਵੇਖੋ ਬਹੁਤ ਵਧੀਆ, ਬਹੁਤ ਵਧੀਆ। ਆਹ ਦੇਖੋ, ਠੀਕ ਆ। ਸੋ ਬਾਕੀ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਜਦੋਂ ਮੈਨੂੰ ਲੱਗਦਾ ਵੀ ਵੀਰ ਸਤਨਾਮ ਚਲੋ ਥਣ ਤਾਂ ਇੱਕ ਵੀ ਵਾਈਟ ਆ ਜੇ ਨੀਲੀ ਦੇ ਵਿੱਚ, ਪਰ ਇਹ ਕਰਮ ਵਾਲੀ ਨੂੰ ਤਿੰਨੇ ਥਣ ਜਿਹੜੇ ਵਾਈਟ ਆ।
ਹਾਂਜੀ ਹਾਂਜੀ। ਤਿੰਨ ਹਾਂਜੀ ਹਾਂਜੀ।
ਤੇ ਬਾਕੀ ਕੱਢ ਜੂਗੀ ਕੋਈ ਦੋ ਤਿੰਨ ਚਾਰ ਦਿਨ,
ਨਾ ਤਿਆਰੀ ਤੇ ਵੇਖੋ ਭਾਵੇਂ ਢੇੜਾਂ ਕੱਢ ਹੀ ਜਾਵੇ ਜੀ।
ਠੀਕ ਹੈ। ਅੱਜ ਭਲਕ ਕੱਢ ਜਿਹੜਾ ਕੱਢ ਵੀ ਜਾਵੇ। ਬਾਕੀ ਬਹੁਤ ਪਿਆਰੀ ਇਧਰੋਂ ਫਰੰਟ ਤੇ ਇੱਕ ਵਾਰੀ ਦਿਖਾ ਦੇ ਜਸ਼ਨ, ਆਹ ਕੈਮਰਾ ਮਾਰ ਕੇ ਦਿਖਾ ਦੇ। ਧੀਰੀ ਆ ਪੂਰੀ, ਜਿਗ ਜਿਗਰੇ ਵਾਲੀ ਆ ਕਰਮਾਂ ਦੀ, ਠੀਕ ਆ ਜੀ।
ਢੀਰੀਆਂ ਵੇਖ ਲਾ ਭਾਈ ਕਿੱਡੀਆਂ ਨੇ, ਇਹਦਾ ਜਿੱਥੇ ਮਰਜ਼ੀ ਖਲਾ ਕੇ।
ਹਾਂ ਵੀ ਠੰਡੀ ਧੀਰੀ ਆ, ਸੀਲ ਸਾਊ ਆ। ਬਾਕੀ ਸ਼ਕੀਨ ਝੋਟੀ ਆ ਮੇਰੇ ਭਰਾ, ਜਿਹੜੇ ਸ਼ਕੀਨ ਪਸ਼ੂ ਖਰੀਦਣ ਦੇ ਗਾਹਕ ਨੇ, ਹੱਥ ਪਾ ਲਿਓ ਜੀ। ਬਹੁਤ ਪਿਆਰੀ ਕੱਟੀ ਤੁਹਾਨੂੰ ਦਿਖਾ ਰਿਹਾ। ਲੈ ਵੀ ਵੀਰੇ ਤੋਰ ਦੇ।
ਪੈਰ ਪੂਰ ਥੋੜੇ ਬੰਨ ਵਾਲੇ ਹਨਾ।
ਹਾਂ, ਉਹ ਥੋੜੇ ਹਿਸਾਬ ਤਾਂ ਬਸ ਚਵਾਰਾ ਕੋਈ ਨਹੀਂ ਹੈ ਫਿਰ।
ਚਲੋ ਹਜੇ ਇੱਕ ਤਾਂ ਗੱਭਣਾ ਸੂਸ ਵਾਲੀ ਕੋਈ ਭਰਾ ਬਣਾ ਦੇ।
ਹੁਣੇ ਹਲੇ ਆਈ ਹੈ, ਤੁਹਾਨੂੰ ਹੁਣ ਟਾਈਮ ਏਡੀ ਛੇਤੀ ਲੱਗਦਾ ਨਹੀਂ ਜੀ।
ਆਹ ਲਓ ਜੀ, ਆਹ ਦੇਖੋ,
ਤੇ ਸਾਡੇ ਕੋਲ ਮਾਲ ਅਸੀਂ ਵੈਸੇ ਤਾਂ ਚਲੋ ਭਾਵੇਂ ਨਾ ਹੀ ਅੱਜ ਮੰਗਾਉਂਦੇ, ਫਿਰ ਪਸ਼ੂ ਸੇਲ ਹੋਣ ਕਰਕੇ ਮੰਗਾਈਆਂ, ਫਿਰ ਚਲੋ ਪੈ ਜਾਣਗੀਆਂ।
ਆਹ ਵੇਖੋ, ਬਹੁਤ ਸੋਹਣਾ ਡਿਜ਼ਾਈਨ। ਆਹ ਦੇਖੋ, ਠੀਕ ਆ ਜੀ,
ਥੋੜਾ ਸ਼ੌਂਕ ਹੁੰਦਾ ਵੀਰ ਜੀ, ਚਲੋ ਵੱਧ ਤੋਂ ਵੱਧ ਮਾਲ ਜਿੰਨਾ ਭੈਣ ਭਰਾ ਗਾੜੀ ਪੇਸ਼ ਕਰੀਏ ਚੰਗਾ ਹੋਵੇ ਤੇ ਥੋੜਾ ਖੁੱਲਾ ਹੋਵੇ, ਚਲੋ ਆਖਿਆ ਵੀ ਇੱਕ ਦੋ ਦਾ ਫਿਰ ਆਪਣਾ ਜੀ ਜਿਹਾ ਨਹੀਂ ਕਰਦਾ ਪਾਉਣ ਨੂੰ।
ਹਾਂਜੀ ਹਾਂਜੀ, ਆਹਾ, ਬਹੁਤ ਵਧੀਆ,
ਬਹੁਤ ਜ਼ਿਆਦਾ ਸੁਥਰੀ ਠੰਡੀ ਠੰਡੀ ਉਹਨੇ ਥਾਂ ਵੀ ਮੁੱਠੀ ਵਾਲਾ ਥਾਂ ਲੱਗਾ।
ਬਹੁਤ ਵਧੀਆ, ਠੀਕ ਆ ਜੀ। ਬਾਕੀ ਇਧਰ ਕਪੈਣੀ ਵਾਲੇ ਪਾਸਿਓਂ ਵਿਖਾ ਦਿਓ ਵਿਰਲ, ਚੰਗਾ ਸਪੇਸ ਗੈਪ।
ਹਾਂਜੀ,
ਠੀਕ ਹੈ ਜੀ, ਓਕੇ ਵੀਰ ਸਤਨਾਮ, ਮੁੱਲ ਦੱਸੀਏ ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਏਦਾਂ ਵੀ ਮੁੱਲ ਤੇ ਝੋਟੀ ਦਾ ਆਪਾਂ ਦੇ ਦਾਂਗੇ, ਰੋਕਣਾ ਝੋਟੀ ਦੇ ਦਾਂਗੇ।
ਆਹਾ
ਝੋਟੀ ਨਾ ਵੀਰ ਲੈਣਾ ਵੇਚਣਾ ਜੀ, ਤੇ ਕੋਈ ਉੱਨੀ ਵੀਹ ਦੀ ਕਸਰ ਆ ਤੇ ਮਤਲਬ ਚਲੋ ਆਪਾਂ ਵਿਖਾ ਵੈਸੇ ਦਿੱਤੀ ਤੇ ਉਹਨੇ ਮੁੱਲ ਨਾ ਮੈਂਸ਼ਨ ਕਰਿਓ
ਆਹਾ ਹਾਂ
ਹੋ ਹੀ ਜਾਣਾ ਸੌਦਾ ਭਾਈ, ਥੋੜਾ ਜਿਹਾ ਲਾ ਰਹਿ ਗਿਆ ਬਸ।
ਥੋੜਾ। ਜੇ ਤੇ ਜੇ ਤੇ ਕੋਈ ਨਿਕਲ ਗਈ ਕਸਰ
ਹਾਂ,
ਹਾਂ
ਫਿਰ ਜੇ ਜਾਓ ਫਿਰ ਕੋਈ ਭੈਣ ਭਰਾ ਫੋਨ ਲਾ ਲਿਆ, ਆਪਾਂ ਦੇ ਦਾਂਗੇ
ਠੀਕ ਹੈ ਠੀਕ ਹੈ।
ਹਾਂ, ਫੋਨ ਲਾ
ਦੇ ਦਾਂਗੇ ਵਾਪਸ ਉਹਨਾਂ ਕੋਈ।
ਮਤਲਬ ਇਹ ਭੈਣ ਭਰਾ ਦੇ ਨਾਲ ਹੁੰਦੀ ਫਿਰਦੀ ਆ।
ਹਾਂਜੀ ਹਾਂਜੀ, ਪਰ
ਹਾਂਜੀ ਹਾਂਜੀ ਬਸ।
ਚਲੋ ਉਹਦੇ ਬਾਰੇ ਮੇਰੇ ਭਰਾਵੋ,
ਇਸ ਤਰ੍ਹਾਂ ਹੋਇਆ ਹੀ ਆ ਦਰਜ ਉੱਨੀ ਵੀਹ ਦੀ ਕਸਰ ਆ, ਉਹ ਆਉਂਦਾ ਤੇ ਬਸ ਨਿਕਲ ਗਈ।
ਠੀਕ ਆ ਜੀ, ਤੇ ਕਾਲ ਕਰ ਲਓ ਮੇਰੇ ਵੀਰੋ, ਫੋਨ ਰੇਟ ਜਿਹੜਾ ਮੁੱਲ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਊਗਾ ਫੋਨ ਤੇ।
ਹਾਂਜੀ ਹਾਂਜੀ,
ਗੱਲਬਾਤ ਥੋੜੀ ਜਿਹੀ ਚੱਲਣ ਡਈ ਆ, ਥੋੜਾ ਜਿਹਾ ਰਕਾਜ ਜਿਹਾ ਹੋਊਗਾ, ਜੇ ਕਲੀਅਰ ਹੋ ਗਿਆ ਤੇ ਉਹਨੇ ਲੈ ਜਾਣੀ ਆ।
ਉਹ ਵੇਚਣ ਵਾਲਾ ਵੀਰ ਤੇ ਫਿਰ ਆਵੇ ਸਾਡਾ ਮੁੱਲ ਨੰਗਾ ਨਾ ਕਰਿਓ।
ਬਾਕੀ ਠੀਕ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਜਿਹੜੀ ਇੱਧਰ ਝੋਟੀ ਇੱਕ ਇੱਧਰ ਮੱਝ ਆ ਗਈ ਹੈ।
ਹਾਂਜੀ, ਇਹ ਵੀਰ ਜੀ ਲੋਹੀ ਮੈਂ ਕਿਹਾ ਕਾਲੀ ਸ਼ਾਹ ਵੇਖੋ ਚੰਗੀ ਵੱਡੇ ਢਾਂਚੇ ਦੀ ਆ।
ਆ
ਇਹਨੂੰ ਸੂਈ ਨੂੰ ਵੀਰ ਜੀ ਕੋਈ ਪੰਜ ਛੇ ਦਿਨ ਹੋ ਗਏ ਆ ਤੇ ਕੱਟੀ ਇਹਦੇ ਮਗਰ ਤੇ ਕੱਟੀ ਮਰ ਗਈ, ਆਪਾਂ ਭੂਸ਼ੀ ਬਣਾਈ ਆ ਤੇ ਇਹਦੇ ਕੋਲ ਦਸ ਕਿਲੋ ਬੋਲਾ ਵਾ ਜੀ।
ਓਕੇ, ਹਾਂਜੀ
ਕੋਈ ਬੋਲਾ ਗਿੱਲੇ ਕੋਈ ਦੁੱਧ ਭੈਣ ਭਰਾ ਮੇਰੇ ਭਾਰੇ ਦੇ ਮਿਲ ਪੈਂਦੀ ਆ।
ਠੀਕ ਹੈ ਜੀ। ਲਓ ਜੀ, ਮਿਲਦੀ ਪਹਾੜੇ ਤੇ ਆ, ਠੀਕ ਹੈ ਜੀ।
ਆ ਚਵਾ ਪਸਮਾ ਬੜਾ ਲੱਗਾ ਕਰਮ ਵਾਲੀ ਨੂੰ।
ਇਹ ਪੰਜਾਂ ਛੇਆਂ ਦਿਨਾਂ ਦੀ ਸੂਈ ਆ ਵੀ ਬਗੈਰ ਬੱਚਿਓਂ ਆ, ਬੱਚਾ ਇਹਦਾ ਐਕਸਪਾਇਰ ਹੋ ਗਿਆ।
ਹਾਂਜੀ ਹਾਂਜੀ, ਆਪਣੇ ਕੋਲ ਸੂਈ ਜੇਰ ਜੱਪਾ ਸਾਰਾ ਕੁਛ ਹੈ, ਓਕੇ ਰਿਪੋਰਟ ਹੈ ਜੀ।
ਬਾਕੀ ਹਾਈਟ ਕੱਦ ਵੱਡਾ, ਥੋੜਾ ਜਿਹਾ ਭਰਨ ਵਾਲੀ ਆ। ਪਿੰਡੇ ਵਾਲੇ ਪਾਸੇ ਮੇਰਾ ਵੀਰ ਹੋਰ ਭਰ ਗਈ ਸੇਵਾ ਕਿਸੇ ਨੇ ਕਰ ਲਈ, ਪਿੰਡੇ ਵਾਲੇ ਪਾਸੇ ਭਰਪੂਰ ਕੇ ਕਰਮ ਵਾਲੀ ਨੇ ਦੋਣੀ ਜਾਪਣਾ, ਠੀਕ ਆ।
ਆ ਥੋੜੀ ਲਸੇਰਾ ਵੱਲ ਰੱਖ। ਹਾਂਜੀ, ਬਾਕੀ ਲੇਵੇ ਲੂਵੇ ਦੀ ਬੜੀ ਨਿੱਗਰ ਤੇ ਚਵਾ ਵੀ ਵਿੱਚ ਥਾਣ ਬਣਾਉਣੀ ਕਿ ਮੈਂ ਇਹਦੇ ਗੱਲਾਂ ਦਸ ਕਿਲੋ
ਕਿੰਨਾ ਦੁੱਧ ਦੱਸਿਆ ਇਹਦੇ ਥੱਲੇ?
ਦਸ ਕਿਲੋ ਭਾਈ ਪੱਕਾ।
ਹੋਊਗਾ ਪੱਕਾ, ਕੋਈ ਭਾਵੇਂ ਬੋਲੇ ਵਾਂਗੂ ਯਾਰ ਪੰਜਾਂ ਛਿਆਂ ਦੇ ਮੈਂ ਠੀਕ ਆ।
ਦਸ ਕਿਲੋ।
ਮੈਂ ਬੜੀ ਕਰਤੂਤ ਵਾਲੀ, ਪਰ ਕਿਸੇ ਨੇ ਸੇਵਾ ਨਹੀਂ ਕੀਤੀ ਵਿਚਾਰੀ।
ਵੇਖਿਆ ਆ, ਲਓ ਵੀ ਦਸ ਕਿਲੋ ਇਸ ਵਕਤ ਦੁੱਧ ਦੇ ਥੱਲੇ ਆ, ਠੀਕ ਆ ਜੀ।
ਹਾਂਜੀ,
ਬਾਕੀ ਮੱਝ ਢਾਂਚੇ ਅਕੋਰਡਿੰਗ ਤੁਸੀਂ ਵੇਖ ਲਓ, ਵੱਡੀਆਂ ਮੱਝਾਂ 'ਚ ਹੀ ਆਉਂਦੀ ਆ।
ਪੂਰੇ ਵੱਡੇ ਢਾਂਚੇ ਦੀ।
ਥੋੜੇ ਜਿਹੇ ਲਿੱਸੇਪਣ ਦੇ ਵਿੱਚ ਕਰੋ, ਚਾਹੇ ਨਾਰਮਲ ਸਾਂਭ ਸੰਭਾਲ ਵਾਲੇ ਘਰੋਂ ਆਈ, ਇਹ ਮੰਨ ਕੇ ਸੌਦਾ ਕਰ ਲਿਆ ਜੇ।
ਹਾਂਜੀ,
ਲੰਬਾਈ ਲੰਬੂਈ ਵੀ ਚੰਗੀ ਆ।
ਸਿੰਗਲ ਹੱਡੀ ਦੀ ਚਾਰੂ ਵੀ ਜੀ ਬਹੁਤ ਜ਼ਿਆਦੀ ਆ, ਦਾਣਾ ਜਿੰਨਾ ਮਰਜ਼ੀ ਪਾ ਦੋ ਨੱਪੀ ਕਿੱਲੀ ਆਉਂਦੀ।
ਠੀਕ ਆ ਠੀਕ ਆ ਠੀਕ ਆ
ਹਾਂ,
ਔਰ ਭਾਈ ਇਹ ਬੂਸ਼ੀ ਨਹੀਂ ਵਾਲੀ ਬੂਸ਼ੀ ਖਾ।
ਠੀਕ ਆ ਜੀ।
ਆ ਲੇਵਾ ਵੇਖੋ ਕਿੱਡਾ।
ਇੱਧਰ ਮਾਰ ਦਿਓ ਕੈਮਰਾ। ਬੂਛੀ, ਇਹ ਬੂਛੀ ਬਣਾਈ ਹੈ ਬੱਚੇ ਉਸੇ ਬੱਚੇ ਦੀ, ਠੀਕ ਆ
ਹਾਂਜੀ, ਆ ਕੱਟੀ ਬੜੀ ਟੌਪ ਦੀ ਕੱਟੀ ਦਾ ਭਾਵੇਂ ਵਾਹ ਹੀ ਲੱਗੀ, ਮਿੰਟ 'ਚ ਹੀ ਮਰ ਗਈ ਵੀਰੇ।
ਠੀਕ ਆ ਠੀਕ ਆ।
ਹਾਂਜੀ, ਫਿਰ ਹੁਣ ਤੇ ਵੀਰ ਜੀ ਤੁਹਾਨੂੰ ਦੱਸਿਆ ਜਦੋਂ ਲੇਸ ਲੱਗੇ ਉਦੋਂ ਮੈਂ ਪਚਾਸੀ ਦੀ ਵੇਚਣੀ ਆਪਾਂ, ਹੁਣ ਮੈਂ ਚਲੋ ਆਪਾਂ ਜ਼ਿਆਦਾ ਨਹੀਂ ਕਰਨਾ, ਪਝੱਤਰ ਦੀ ਮੈਂ ਦੇ ਦਾਂਗੇ।
ਬਾਕੀ ਠੰਡੀ ਮਿੱਠੀ ਆ। ਕੀ ਡਿਮਾਂਡ ਹੈ, ਕੀ ਮੁੱਲ? ਹਾਂ, ਪਝੱਤਰ ਦੀ।
ਹਾਂਜੀ ਹਾਂਜੀ,
ਮੈਂ ਨਾ ਅੰਦਰ ਦੇ ਦਈਏ ਸੱਤਰੋਂ ਸੱਤਰੋਂ
ਨਹੀਂ ਸੱਤਰ ਦੇ ਧੱਕਾ ਨਾ ਰੁਪਈਏ।
ਨਹੀਂ ਲਈ ਬੜੀ ਮਹਿੰਗੀ।
ਹਾਂ
ਹੁੰਦਾ ਨਹੀਂਗਾ।
ਨਹੀਂ ਹੁੰਦਾ ਭਾਈ।
ਮੈਂ ਖਰੀਦ ਨਹੀਂ, ਚਲੋ ਕੋਈ ਥੋੜਾ ਬਹੁਤਾ ਕਰਦਾ ਹੈ।
ਕਿੰਨੇ ਦੀ ਦੇ ਦਈਏ?
ਬਹੱਤਰ ਦੀ ਦੇ ਦਾਂਗੇ।
ਬਹੱਤਰ ਦੀ ਦੇ ਦੇ।
ਹਾਂਜੀ, ਇਹ ਭਾਈ ਖਾਣ ਵੇਖ ਕਿੱਡਾ ਕੰਮ ਦਾ ਲੱਗਾ ਮੈਂ।
ਸੌ ਕਿਲੋਮੀਟਰ ਤੱਕ ਬਹੱਤਰ ਹਜ਼ਾਰ ਰੁਪਏ। ਬਾਕੀ ਥਣ ਲੇਵਾ ਚੰਗਾ ਸੁਥਰਾ ਕਰਮ ਵਾਲੀ ਨੂੰ। ਹਾਂ, ਠੀਕ ਆ, ਠੀਕ ਆ, ਠੀਕ ਆ।
ਚਵਾਈ ਬੜੀ ਫੰਨੇ ਖਾ ਲੱਗੀ।
ਇੱਧਰ ਇੱਕ ਸਤਨਾਮ ਆਪਣੇ ਕੋਲ ਇੱਥੋਂ ਆਹ ਤੋਕੜ ਗੱਬਣ।
ਇਹ ਟੋਕਰ ਬਣਾ ਗਈ ਜੀ।
ਠੀਕ ਹੈ ਵੀਰੇ, ਤੋਕੜ ਗੱਬਣ ਆ, ਚੌਥੇ ਨੰਬਰ ਤੇ ਵੇਰਵਾ ਪਾਈ ਚੱਲਦੇ ਆ।
ਆਹ ਹਾਂਜੀ
ਤੋਕੜ ਗੱਬਣ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਠੀਕ ਆ ਜੀ। ਤੇ ਕੱਦ ਕੁੱਦ ਪੂਰਾ ਵੱਡਾ ਡੱਬੀ ਵੈੜ ਆ, ਠੀਕ ਆ।
ਹਾਂਜੀ।
ਇੱਕ ਵਾਰੀ ਆਪਾਂ ਬਾਹਰ ਹੀ ਕੱਢ ਲਈਏ ਇਹਨੂੰ, ਬਾਹਰ ਕੱਢ ਲਓ, ਬਾਹਰ ਕੱਢ ਕੇ ਤਸੱਲੀ ਨਾਲ ਡਿਟੇਲ ਇਹਦੀ ਸਾਂਝੀ ਕਰ ਦਈਏ। ਇਹ ਵੀਰ ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਵੀਰ ਜੀ ਸੱਤਾਂ
ਸੱਤਾਂ ਮਹੀਨੇ ਦੀ ਬਾਈ, ਸੱਤਾਂ
ਲਓ ਜੀ, ਸੱਤਾਂ ਮਹੀਨੇ ਦੀ ਗੱਭਣ।
ਮਹੀਨੇ ਦੀ ਗੱਭਣ ਤੇ ਦਸ ਕਿਲੋ ਦੁੱਧ ਦੇ ਥੱਲੇ,
ਦਸ ਕਿਲੋ ਦੁੱਧ ਆ,
ਹਾਂ, ਸੱਤਾਂ ਮਹੀਨੇ ਦੀ ਗੱਭਣ ਵੈੜ ਦਿਖਾ ਰਹੇ ਆ, ਦਸ ਕਿਲੋ ਦੁੱਧ, ਸੱਤਾਂ ਮਹੀਨੇ ਦੀ ਗੱਭਣ। ਬਾਕੀ ਮੇਰਾ ਭਰਾ ਪੂਰਾ ਢਾਂਚਾ ਵੇਖੋ ਵੈੜ ਦਾ,
ਵੱਡੀ ਆ ਭਾਈ ਵੱਡੀ।
ਬਹੁਤ ਪੂਰੀ ਪੂਰੀ ਫੁੱਲ ਵੱਡੀ ਆਵੇ।
ਆਹ ਆਹ ਦੇਖੋ।
ਜਿਹੜੇ ਵੀਰ ਤੋਂ ਲਈ ਆ ਨਾ, ਜਿਹਨੂੰ ਮਰਜ਼ੀ ਪੱਚੀ ਕਿਲੋ ਦੀ ਗਰੰਟੀ ਦੇਵੇ ਮੇਰੀ ਗਾਂ ਦੀ, ਪੱਚੀ ਕਿਲੋ ਦੁੱਧ ਭਰਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਹੁਣ ਭਾਈ ਸੱਤਾਂ ਮਹੀਨੇ ਦੀ ਗੱਭਣ ਥੱਲੇ ਦਸ ਕਿਲੋ ਦੁੱਧ ਆ, ਪੰਜੀ ਕਿਲੋ ਨੇ ਆਪੇ ਦੇਣਾ ਵੇ।
ਆ ਬਿਲਕੁਲ
ਨਾਲੇ ਇਹ ਜਿਹੜੀ ਲੱਸੀ ਮਾਰੀ ਵੇਖੋ ਕਰਮ ਵਾਲੀਆਂ ਤੁਰਦੀ ਹਵਾਨਾ
ਕਰੋ ਚੈੱਕ, ਠੀਕ ਹੈ ਜੀ। ਸੋ ਤੋਰਾ ਚੈੱਕ ਕਰ ਲਓ, ਬਾਕੀ ਕੋਈ ਲਿੱਸੇਪਣ ਦੇ ਵਿੱਚ ਨਹੀਂ ਗੀ, ਪੂਰੀ ਰਾਜੀ ਆ, ਵਜਨ ਵੱਟਾ ਪੂਰਾ।
ਮੂੰਹ ਖਾ ਦੇ।
ਗਾਂ ਕਿੰਨਵਾਂ ਸੂਆ ਸੂੰਦੀ ਆ?
ਤੀਜੇ ਸੂਏ ਸੂਗੀ ਜੀ।
ਤੀਜਾ ਤੂੰ ਵੀ ਭਾਈ ਤੀਜਾ
ਲਓ ਜੀ, ਤੀਜਾ ਸੂਆ ਸੂਣਾ, ਤਾਂ ਦੁੱਧ ਵੀ ਕਰਮ ਵਾਲੇ ਥੱਲੇ ਦਸ ਕਿਲੋ ਆ।
ਹਾਂ,
ਆ ਠੰਡੀ ਤੇ
ਸੱਤ ਮਹੀਨੇ ਦੀ ਗੱਭਣ, ਸਮਾਂ ਲੈ ਗਈ ਖਿੱਚ ਕੇ, ਠੀਕ ਆ ਜੀ।
ਆ ਸਵਾ ਤੇ ਲੈ ਗਈ ਕਿ ਮਾਮਾ ਚੱਲ ਤੇ ਆ ਫੇਰ ਨਜ਼ਾਰੇ, ਸਾਰਾ ਸਿਆਲ ਫੇਰ ਨਜ਼ਾਰੇ।
ਉਧਰੋਂ ਸਿਆਲ ਪੂਰਾ ਚੜਨ ਦੇ ਵਿੱਚ, ਸਿਆਲ ਉਤਰਨ ਦੇ ਵਿੱਚ ਗਹਿਮੋ ਗਹਿਮ ਹੋਣੀ ਆ, ਉਧਰੋਂ ਕਰਮ ਵਾਲੀ ਇਹਨੇ ਆ ਜਾਣਾ, ਠੀਕ ਆ।
ਚੁਆਈ ਚੁਈ ਦੀ ਬੜੀ ਸਾਫ ਸੁਥਰੀ ਆ
ਭਾਵੇਂ ਕੋਈ ਭਾਈ ਚੈੱਕ ਕਰਾ ਕੇ ਜਾਵੇ, ਦਸ ਕਿਲੋ ਦੁੱਧ ਆ, ਸੱਤਾਂ ਮਹੀਨੇ ਦੀ ਗੱਭਣ ਆ ਕਰਮਾਂ ਦੀ, ਵੱਡੀ ਫੁੱਲ।
ਬਸ ਠੀਕ ਆ, ਠੀਕ ਆ। ਬਾਕੀ ਵਜਨ ਵੱਟਾ ਬੜਾ, ਠੀਕ ਆ ਜੀ, ਬੇਲ ਬੂਲ ਚੰਗੀ ਆ, ਵਜਨ ਲੋਡ ਪੂਰਾ।
ਬਹੁਤ ਬਹੁਤ। ਹਾਂਜੀ,
ਸੋ ਇਹ ਜਿਹੜੀ ਗੱਭਣ ਤੋਕੜ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ। ਬਾਕੀ ਪਲੀ ਪਲੋਸੀ ਵਾਲੇ ਪਾਸਿਓਂ ਬੇਝਿਜਕ ਮੇਰਾ ਭਰਾ ਗੇੜਾ ਮਾਰ ਲਿਓ ਇਸ ਵੈੜ ਤੇ, ਲੜਾ ਲੁੜਾ ਕਾਫੀ ਹੈ। ਬਾਕੀ ਸੱਜਰ ਵੀ ਦੁੱਧ ਮੈਨੂੰ ਲੱਗਦਾ ਬਾਈ ਪੱਚੀ ਲੀਟਰ ਕੀ ਜਾਂਦਾ ਇਹਨੂੰ।
ਪੱਚੀ ਕਿਲੋ ਵੀਰ ਜੀ ਆਪਣਾ ਬੰਦਾ ਪ੍ਰੇਮ ਵਾਲਾ ਵੀਰ ਮੇਰੇ ਕੋਲ ਚਲੋ ਮਾਲ ਅੱਗੇ ਉਹਨਾਂ ਨੇ ਖੜਿਆ, ਆਪਾਂ ਬੜਾ ਮਾਲ ਲਿਆਂਦਾ।
ਹਾਂ ਆ
ਇਹ ਇਧਰੋਂ ਲਈ, ਇਸ ਪਹਾੜੀ ਸਾਈਡ ਤੋਂ ਲਈ ਆ।
ਠੀਕ ਹੈ ਜੀ,
ਇਹ ਪਾਣੀ ਪੂਣੀ ਦਾ ਕਰਕੇ ਥੋੜਾ ਉਹਨਾਂ ਨੇ ਮਾਲ ਡੰਗਰ ਫਿਰ ਥੋੜਾ ਜ਼ਿਆਦਾ ਤੂੜੀ ਤਰ ਜਗ੍ਹਾ ਔਖਾ ਹੋਣਾ।
ਠੀਕ ਹੈ। ਇਹਦਾ ਮੁੱਲ ਸਤਨਾਮ ਕੀ ਕਰਤਾ?
ਹਾਂਜੀ, ਮੁੱਲ ਪਚਵੰਜਾ ਹੀ ਦੇ ਦਈਏ, ਵੱਡੀ ਆ।
ਪਚਵੰਜਾ ਦੀ।
ਹਾਂਜੀ,
ਲਓ ਵੀ ਪਚਵੰਜਾ ਦੇ ਦੇ ਦਿਆਂਗੇ, ਬਾਕੀ ਕਰਕੇ ਮਾਨ ਤਾਨ ਦਈਏ ਆਪਾਂ ਬਿਲਕੁਲ ਬਵੰਜਾ ਹਜ਼ਾਰ ਦੀ।
ਬਵੰਜਾ ਦੀ ਦੇ ਦਾਂਗੇ। ਆਹ
ਚੱਲ ਪੰਜਾਹ ਪੂਰੇ ਦੇ ਦਾਂਗੇ ਭਾਈ, ਹਜ਼ਾਰ ਹੋਰ ਛੱਡ ਦਾਂਗੇ।
ਲਓ ਵੀ ਅੱਛਾ ਜੀ, ਅੱਛਾ ਪੂਰੇ ਉਣੰਜਾ ਦੀ।
ਹਾਂ, ਨਹੀਂ ਹਜ਼ਾਰ ਦੀ ਦੇ ਦਾਂਗੇ ਉਣੰਜਾ ਦੀ।
ਲਓ ਵੀ ਉਣੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ, ਠੀਕ ਆ।
ਉਣੰਜਾ ਹਜ਼ਾਰ ਦੀ ਪਹੁੰਚ।
ਅੱਗੇ ਅੱਗੇ ਨੈਕਸਟ ਆਪਾਂ ਦਿਖਾਉਣੇ ਤੁਹਾਨੂੰ ਪੰਜਵੇਂ ਨੰਬਰ ਤੇ ਇੱਕ ਸਾਹੀਵਾਲ ਬਰੀਡ ਦੇ ਵਿੱਚ ਵਹਿੜ ਆ ਗਈ ਆ।
ਅੱਛਾ ਠੰਡੀ
ਇਹ ਸੱਜਰ ਸੂਈ ਹੈ ਕਿ ਤੋਕੜ ਹੈ ਜੀ?
ਨਹੀਂ ਵੀਰ ਜੀ, ਇਹ ਤਿਆਰ ਹੈ ਜੀ।
ਇਹ ਗੱਭਣ ਤਿਆਰ ਆ ਗਈ ਆ।
ਆ ਵੇਖ ਬੱਚੇ ਤੇ
ਲਓ ਵੀ ਗੱਭਣ ਤਿਆਰ ਵਹਿੜ ਦਿਖਾਉਣੇ ਆ ਤੁਹਾਨੂੰ, ਪੂਰੀ ਨਰੋਈ ਆ, ਪੂਰੇ ਵਜਨ ਲੋਡ ਦੇ ਵਿੱਚ ਆ। ਬਾਕੀ ਭਾਂਡਾ ਵੇਖੋ ਗੋਲ, ਮੁੱਠੀ ਵਾਲਾ ਥਣ ਆ, ਅਰਲੀਆਂ ਵਰਗੇ ਥਣ ਆ, ਕਰਮ ਵਾਲੀ ਨੂੰ ਬਿਲਕੁਲ ਸਫੇਦ ਵੰਡ ਬੜੀ ਚੰਗੀ ਆ।
ਸਨੀ ਤੈਨੂੰ ਕਰ ਵੇਖ ਕਰੀ।
ਇੱਧਰ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਝਾਲਰ ਝੂਲਰ ਫੇਸ ਕੁਆਲਿਟੀ ਜਿਹੜੀ ਆ ਆ ਪੂਰਾ ਮੇਰਾ ਭਰਾ ਵੇਖੋ, ਗੁੜ ਵਰਗਾ, ਦੇਸੀ ਗੁੜ ਵਰਗਾ ਰੰਗ ਆ। ਬਾਕੀ ਸਾਰੇ ਭਰਾ ਜਾਣਦੇ ਆ, ਠੀਕ ਆ ਜੀ। ਹੁਣ ਸਿਆਲ ਆ ਗਿਆ, ਕਈਆਂ ਭਰਾਵਾਂ ਨੇ ਗੁੜ ਗੜ ਦੀ ਤਿਆਰੀ ਵੀ ਕਰ ਲਈ ਆ।
ਆਹਾ,
ਆਹੋ, ਬਾਕੀ ਫਿਰ ਸਤਨਾਮ ਆਈ ਖਲੋਤੀ ਵੇ, ਲੈ ਜਾ ਦੋ ਚਾਰ ਦਿਨ।
ਤਿਆਰੀ ਦੇ ਕੰਮ ਆ, ਬਸ ਇੱਕ ਅੱਧੇ ਦਿਨ ਦੀ ਖੇਡ ਆ ਜੀ।
ਲਓ ਵੀ ਇੱਕ ਅੱਧਾ ਦਿਨ ਹੀ ਕੱਢੂਗੀ।
ਹਾਂ,
ਆਹ ਡਰਦੀ ਥੋੜੀ ਤੁਹਾਡੇ ਕੈਮਰੇ ਤੋਂ, ਠੰਡੀਆਂ ਧੀਰੀਆਂ।
ਠੰਡੀ ਬਹੁਤ ਹੈ।
ਆਪਾਂ ਉਦੋਂ ਵੀ ਪਾਈ ਸਾਹੀਵਾਲ ਦੀ ਵੇਲੋ, ਉਹ ਵੀ ਬੜੀ ਠੰਡੀ ਕਰਮ ਵਾਲੀ।
ਆਹ ਲਓ ਜੀ,
ਚੂੜੇ ਢੀਰੇ ਵੀ ਕਰਮ ਵਾਲੀ ਠੰਡੀ ਆ, ਥੋੜਾ ਕੈਮਰੇ ਤੁਹਾਡੇ ਤੋਂ ਡਰਦੀ ਆ, ਉੱਥੋਂ ਦਿਖਾ ਦਿੰਦੇ ਆ।
ਹਾਂ ਠੀਕ ਆ। ਬਾਕੀ ਸਾਹੀਵਾਲ ਆ ਗਈ ਆ, ਠੀਕ ਆ ਜੀ, ਕ੍ਰੋਸ ਬਰੀਡ ਆ ਸਾਹੀਵਾਲ ਦੇ ਵਿੱਚ।
ਹਾਂਜੀ ਹਾਂਜੀ।
ਬੰਨ ਬੁੰਨ ਤੋਂ ਬਗੈਰ ਥੋੜਾ ਜਿਹਾ ਮਾੜਾ ਜਿਹਾ ਦੱਖ ਦਿਖਾਵਾ ਜਿਹਾ ਦਿੰਦੀ ਆ ਬੰਨ ਦਾ। ਪਿੱਛੋਂ ਪੁੜੇ ਪੜੇ ਦੀ ਬਹੁਤ ਜ਼ਿਆਦਾ ਕਰਮ ਵਾਲੀ ਚੌੜੀ, ਲੇਵੇ ਅਟਰ ਦੀ ਸਾਫ ਸੁਥਰੀ, ਕੋਈ ਫੋੜ ਛਾਂਗ ਨਹੀਂ ਕੀ, ਚਾਰੇ ਥਣ ਵੰਡ ਵੰਡ ਵਿਰਲ ਤੁਹਾਡੇ ਸਾਹਮਣੇ ਆ, ਠੀਕ ਆ। ਆਹ ਦੇਖੋ,
ਲੇਵਾ ਵੀ ਪੂਰਾ ਖੁੱਲਾ ਜਿਹਾ ਕਰ ਜਾਣਾ ਦੇਣਾ ਤੇ ਬਹੁਤ ਚੰਗੀ ਬਣ ਜਾਣੀ।
ਬਹੁਤ ਵਧੀਆ। ਸੋ ਚੰਗੀ ਵੈੜ ਆ, ਢਾਂਚਾ ਢੂੰਚਾ ਚੰਗਾ ਵੈੜ ਦਾ, ਠੀਕ ਆ।
ਹਾਂਜੀ ਹਾਂਜੀ।
ਓਕੇ ਵੀਰ ਸਤਨਾਮ, ਕੀ ਮੁੱਲ ਦੇਵਾਂਗੇ ਕਿੰਨੇ ਦੀ ਜੈਸ ਨੂੰ?
ਮੁੱਲ ਵੀਰ ਜੀ ਦਾ ਸੱਠ ਹਜ਼ਾਰ ਰੁਪਇਆ ਕਰਦੇ, ਦੋ ਹਜ਼ਾਰ ਛੱਡ ਦਾਂਗੇ ਜੀ।
ਸੱਠ ਹਜ਼ਾਰ ਦੇ ਵਿੱਚੋਂ।
ਵੱਛੀ ਵਜਣ ਵਾਲੀ, ਵੱਛੀ ਸੂਸ ਵਾ ਕੇ ਪੈਂਹਠ ਹਜ਼ਾਰ ਦੀ ਵੇਚ ਜਾਣੀ ਹੈ।
ਹਾਂ,
ਹਾਂਜੀ।
ਚੱਲ ਪਚਵੰਜਾ ਹੀ ਦੇ ਦਾਂਗੇ ਭਾਜੀ।
ਕਸਰਾ ਕੱਢ ਕੇ ਯਾਰ ਪਚਵੰਜਾ ਦੀ,
ਪਚਵੰਜਾ ਹਜ਼ਾਰ ਦੀ। ਇੱਕ ਹਜ਼ਾਰ ਉਹ ਛੱਡ ਦਾਂਗੇ, ਚੱਲ ਦੋ ਹੀ ਛੱਡ ਦਾਂਗੇ ਭਾਜੀ, ਤਰਵੰਜਾ ਦੀ ਦੇ ਦਾਂਗੇ,
ਉਹ ਕੀ ਕਰਦਾ ਹੁੰਦਾ ਵਾ
ਤਰਵੰਜਾ ਦੀ।
ਤਰਵੰਜਾ ਦੀ।
ਲੈ ਫੜ ਤਾਂ ਪਹਾੜਾ ਮੁੰਡਾ ਦੁਨੀ ਦਾ, ਠੀਕ ਆ ਜੀ।
ਉਹ ਗੱਲ ਜੀ।
ਤੇ ਤਰਵੰਜਾ ਹਜ਼ਾਰ ਦੀ ਵੈੜ ਮਿਲ ਜੂਗੀ ਤੁਹਾਨੂੰ, ਹਾਂ ਨਾ, ਠੀਕ ਆ। ਅੱਗੇ ਆਹ ਵੈੜ ਦਿਖਾਈਏ ਤੁਹਾਨੂੰ ਕ੍ਰੋਸ, ਜਰਸੀ ਕ੍ਰੋਸ ਹੁਣੇ ਸੂਈ ਹੈ
ਇਹ ਜਰਸੀ ਕਰਾਸ ਹੈ ਜੀ। ਇਹ ਹੁਣੇ ਸੂਈ, ਬੱਚਾ ਪਿਆ ਨੇ ਯਾਰ ਸ਼ਹਿਰ ਦਾ
ਪੰਦਰਾਂ ਕੁ ਮਿੰਟ ਆਪਣੇ ਆਉਣ ਤੋਂ ਪਹਿਲੇ ਆ, ਬਿਲਕੁਲ ਆਪਣੇ ਸਾਹਮਣੇ ਸੂਈ ਆ।
ਆ ਆ ਜੀ ਤੁਹਾਡੇ ਸਾਹਮਣੇ ਸੂਈ ਆ ਜੀ। ਹਾਂਜੀ।
ਮਗਰ ਯਾਰ ਸ਼ਹਿਰ ਦੇ ਵਿੱਚ ਮੰਨ ਲਓ, ਠੀਕ ਆ ਜੀ, ਕ੍ਰੋਸ ਬਰੀਡ ਦੇ ਵਿੱਚ ਮਗਰ ਬੱਚਾ ਤੇ ਜਰਸੀ ਕ੍ਰੋਸ ਬਰੀਡ ਦੇ ਵਿੱਚ ਵੈੜ ਦਿਖਾ ਰਿਹਾ, ਗ੍ਰੇ ਕਲਰ ਆ ਭਰਾਵੋ।
ਇਹ ਵੱਛੀ ਦੇ ਆਂਦੀ ਤੇ ਪਰੇ ਖੇਡਾਂ ਆਣੀਆਂ ਇਹਨੇ।
ਸੂਆ ਦੂਜਾ ਹੋਊਗੀ ਵੀਰ?
ਦੂਜਾ ਦੂਜਾ
ਲਓ ਜੀ, ਦੂਜਾ ਹੀ ਸੂਆ, ਠੀਕ ਆ। ਕਰੋ ਚੈੱਕ, ਠੀਕ ਆ। ਬਾਕੀ ਥਾਨ ਥੂਣ ਮੇਰਾ ਭਰਾ ਇੱਕ ਵਾਰੀ ਮਾਰ ਲਓ ਝਾਤ,
ਚੰਗੀ ਥਾਂ ਥਾਂ ਚੰਗੀ ਹੈ ਇਹਨਾਂ। ਚਲੋ ਉਹਦਾ ਢੇਡਾਂ ਕੱਢਦੀ ਥੋੜੀ ਆਈ ਕਰਕੇ ਫਿਰ ਰਾਤੀ ਆਈ ਕਰਮਾ ਦੀ।
ਇਹ ਉਧਰ ਉਧਰ ਕੇ ਤੇ ਡੰਗ ਪਹਿਲਾਂ ਅਗਦੀ ਸੂ ਪਿਆ ਪਸ਼ੂ, ਠੀਕ ਆ।
ਆਹ ਲਾਰੇ ਲੂਰੇ ਨਾਲ ਸੂਬੇ ਨੇ,
ਬਾਕੀ ਥਾਨ ਸਫਾਈਆਂ ਮੇਰੇ ਵੀਰੋ ਚੰਗੀ ਤਸੱਲੀ ਨਾਲ ਚੈੱਕ ਕਰ ਲਓ। ਆਹ ਦੇਖੋ ਜੀ, ਬੋਲਾ ਬਿਲਕੁਲ ਪੀਲੇ ਰੰਗ ਦਾ, ਕੋਈ ਭਰਾ ਕੇ ਦੋ ਕਿਲੋ ਤਿੰਨ ਕਿਲੋ ਤਸੱਲੀ ਕਰਕੇ ਲੈ ਕੇ ਜਾਵੇ।
ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਭਰਾ ਭਰਾ ਕੇ।
ਕਿਉਂ ਸੂਲ ਸੁਭਾਅ ਪਈ ਹੁਣ ਕਰਮਾਂ ਵਾਲੀ, ਠੀਕ ਆ ਜੀ।
ਹਾਂ
ਬੱਚਾ ਮਗਰ ਆ, ਬਾਕੀ ਚੌਂ ਥਾਨਾਂ ਦਾ ਬੋਲਾ ਜਿਹੜਾ ਆ ਤੁਹਾਨੂੰ ਵੀਰ ਚੋਕੇ ਦਿਖਾਏ ਰਿਹਾ। ਤੇ ਜੇਰ ਜੂਰ ਪਾ ਦਊਗੀ ਉਹਦੀ ਮੇਰਾ ਭਰਾ ਡਿਟੇਲ ਬਾਅਦ ਵਿੱਚ ਲੈ ਲਿਆ।
ਹਾਂਜੀ ਹਾਂਜੀ।
ਛੋਟਾ ਕੰਨ, ਬਾਕੀ ਚੰਗਾ ਡਿਜ਼ਾਈਨ, ਉਤੋਂ ਚਮਕ ਦਮਕ ਪੂਰੀ ਆ। ਕਰੋ ਚੈੱਕ, ਠੀਕ ਆ ਜੀ। ਸੋ ਜ਼ਿਆਦਾਤਰ ਹਰੇਕ ਭਰਾ ਨੇ ਚਲੋ ਪਸ਼ੂ ਖਰੀਦਣਾ, ਦੁਧਾਰੂ ਪਸ਼ੂ ਆ, ਦੁੱਧ ਵਾਦ ਵਾਸਤੇ ਖਰੀਦਣਾ ਹੁੰਦਾ, ਘਰੇ ਰੱਖਣਾ।
ਦੁੱਧ ਵੀ ਵਧੀਆ ਤੇ ਵੀਰ ਜੀ, ਜਦ ਜ਼ਿਆਦਾ ਨਹੀਂ, ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਕਿਲੋ ਦੁੱਧ ਇਹਨੇ ਦੇਣਾ, ਬਾਰਾਂ ਕਿਲੋ ਦਾ।
ਹਾਂ, ਤਾਂ ਚਲੋ ਬਾਰਾਂ ਗਿਆਰਾਂ ਲੀਟਰ ਦੁੱਧ ਚਵਾਈ ਚੱਲੇ, ਬਹੁਤ ਧੰਨ ਧੰਨ ਆ ਜੀ।
ਹਾਂ, ਖਾਣ ਸੁਣ ਸੋਹਣਾ ਲੱਗਾ, ਲੇਵਾ ਲੂਆ ਸੋਹਣਾ।
ਠੀਕ ਆ ਵੀਰ ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਇਹਦੇ ਜਰਸੀ ਡਿਮਾਂਡ ਵਾ ਪੰਜਾਹ ਹਜ਼ਾਰ ਦੀ ਦੇ ਦਈਏ।
ਗਾਂ ਨੂੰ ਭੱਜੀ ਜਾਂਦੇ ਆ, ਆਪਾਂ ਪਹਿਲਾਂ ਜਾਇਜ਼ ਰੱਖੀਏ।
ਜਰਸੀ ਵਾ ਛੇਤੀ ਵੇਚ ਜਾਂਦੀ ਹੁੰਦੀ ਹੈ।
ਆਹੋ,
ਆਪਾਂ ਤੁਹਾਨੂੰ ਪਤਾ ਲੈਨੇ ਬਹੁਤ ਘੱਟ ਆ ਬਈ।
ਕਸਰਾ ਕੱਢ ਕੇ ਚਲੋ ਸੂਟ ਸਵਾ ਪਈ ਹੈ ਕਰਮਾਂ ਵਾਲੀ, ਜੇਰ ਜੂਰ ਪਾ ਦੂਗੀ।
ਤਿੰਨ ਘੱਟ ਪੰਜਾਹ ਦੀ ਵੀਰ ਜੀ ਦੇ ਦਾਂਗੇ।
ਸੰਤਾਲੀ ਦੀ
ਆਹ ਕੜੀ ਮੁੜੇ
ਪੰਤਾਲੀ ਦੇ ਦਾਂਗੇ,
ਚਾਰ ਪੰਤਾਲੀ ਜੋ ਕਰ ਦਈਏ ਹੋਰ ਹੈ
ਤਰਤਾਲੀ ਦੀ ਦੇ ਦਾਂਗੇ ਭਾਈ, ਤਰਤਾਲੀ ਹਜ਼ਾਰ ਦੀ।
ਓਏ ਜ਼ਿਆਦਾ ਮਾਮਾ ਗੁਰੂ ਆ ਉਹ ਗੱਲ ਫਿਰ ਕੀ ਕਰ।
ਤਰਤਾਲੀ ਹਜ਼ਾਰ ਦੀ। ਤੁਹਾਡੇ ਸਤਨਾਮ ਨੇ ਡੰਡਾ ਢਿੱਲਾ ਫੜਿਆ ਜੇ ਹੋਰ ਕਰ ਸਕਦਾ
ਨਹੀਂ ਨਹੀਂ, ਆਹ ਨਹੀਂ ਵੀਰ ਜੀ,
ਨਹੀਂ, ਤਰਤਾਲੀ, ਤਰਤਾਲੀ, ਤਰਤਾਲੀ ਦੇ ਦਾਂਗੇ।
ਹੈ।
ਵੱਛੀ ਪੰਤਾਲੀ ਛਿਆਲੀ ਹਜ਼ਾਰ ਦੀ ਆ।
ਤਰਤਾਲੀ ਹਜ਼ਾਰ ਦੀ। ਲਓ ਵੀ ਤਰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਭਰਾਵਾਂ ਨੂੰ, ਠੀਕ ਆ।
ਚੱਲ ਕੋਈ ਨਹੀਂ ਯਾਰ,
ਬਾਕੀ ਇਹ ਵੈੜ ਦਾ ਡਿਜ਼ਾਈਨ ਆ, ਇਹ ਹਾਈਟ ਕਰਦਾ ਮੇਰੇ ਭਰਾਵੋ, ਚੰਗੀ ਤਸੱਲੀ ਨਾਲ ਦੇਖ ਲਿਆ ਜੇ। ਅੱਗੇ ਇੱਕ ਹੋਰ ਤੁਹਾਨੂੰ ਆਪਾਂ ਕ੍ਰੋਸ ਵਿਖਾ ਦਿੰਨੇ ਆ, ਐਚ ਐਫ ਕੋਈ ਜਰਸੀ ਦਾ ਕ੍ਰੋਸ।
ਇਹ ਵੀ ਜਰਸੀ ਕ੍ਰਾਸ ਆ ਗਈ ਜੀ। ਹਾਂਜੀ।
ਇਹ ਵੀ ਫਿਰ ਕਿਵੇਂ ਆ?
ਇਹ ਵੀਰ ਜੀ ਆਪਣੇ ਪਿੰਡੋਂ ਲਈ ਆ, ਇਹਦੇ ਕੋਲ ਅੱਠ ਕਿਲੋ ਤੋਂ ਬਾਹਰ ਦੁੱਧ ਆ ਜੀ।
ਆ ਠੀਕ ਹੈ ਜੀ,
ਇਹਦੇ ਦੋ ਕੁ ਮਹੀਨੇ ਸੂਈ ਹੋ ਗਏ, ਬੱਚਾ ਬੱਚਾ ਨਹੀਂ ਹੈਗਾ, ਇਦਾਂ ਮਿਲਦੀ ਆ।
ਠੀਕ ਆ।
ਹਾਂਜੀ।
ਲਓ ਵੀ ਇਹ ਬੱਚਿਓ ਕਿ ਕਿਵੇਂ?
ਬੱਚੇ ਬਗੈਰ ਏਦਾਂ ਮੇਰੇ ਕੋਲ ਆਂਦੀ ਕੋਈ ਨਹੀਂ, ਜਦੋਂ ਆ ਥੋੜੀ ਕਾਹਲੀ ਪੈਂਦੀ ਆਈ ਕਰਕੇ ਠੰਡੀ ਬਹੁਤ ਆਈ ਆ।
ਠੀਕ ਆ
ਇਹ ਰਾਤੀ ਆਈ ਸੌ ਕੈਰੋ ਤੋਂ ਲਈ ਆ।
ਠੀਕ ਆ। ਲਓ ਵੀ ਇਹ ਬਗੈਰ ਬੱਚਿਓਂ ਬੈਠ ਦੇਖ ਲਓ, ਠੀਕ ਆ ਜੀ।
ਗੋਦੀ ਵਾਲੀ ਜਰਸੀ ਦੇ ਲਓ।
ਐਚ ਐਫ ਦੇ ਜਰਸੀ ਕ੍ਰਾਸ ਬਰੀਡ ਦੇ ਵਿੱਚ ਆ।
ਹਾਂ,
ਬਗੈਰ ਬੱਚਿਓਂ ਦੁੱਧ ਕਿੰਨਾ ਕਿੰਨਾ ਦੱਸਿਆ?
ਦੁੱਧ ਅੱਠ ਕਿਲੋ ਵੀ ਬਾਹਰ ਹੋਊਗਾ, ਅੰਦਰ ਨਾ ਹੋਊਗਾ।
ਲਓ ਵੀ ਅੱਠ ਕਿਲੋ ਤੋਂ ਬਾਹਰ-ਬਾਹਰ ਦੁੱਧ ਵੀਰ ਸਤਨਾਮ ਆਂਦਾ ਵੀ ਇਹਦੇ ਥੱਲੇ ਹੁਣ ਹਾਜ਼ਰ ਆ। ਮਿਲਦੀ ਮੁਲਦੀ ਕੋਈ ਕਾਹਲੀ ਤੇ ਨਹੀਂ ਪੈਂਦੀ?
ਨਾ ਨਾ, ਏਦਾਂ ਹੀ ਕੋਈ ਵੰਗਾ ਨਹੀਂ ਪਾਉਣਾ।
ਬਹੁਤ ਨਾ
ਆ ਵਿਖਾਓ ਇਹਨੂੰ ਮਾੜਾ ਜਿਹਾ ਫੜ ਕੇ,
ਆਹੋ, ਇਹ ਭਾਵੇਂ ਵੰਗਾ ਨਾ ਪਾਓ, ਏਡੀ ਠੰਡੀ ਆ ਤੇ ਵੇਖੋ
ਆ ਵਿਖਾ ਦਿਓ, ਕੋਈ ਨੀ ਵਿਖਾ ਦਿਓ, ਵਿਖਾ ਦਿਓ ਮਾੜਾ ਤਸੱਲੀ ਦੇ ਨਾਲ। ਬਾਕੀ ਥਾਣ ਤੁਹਾਨੂੰ ਪੂਰਾ ਹੱਥੀ ਮੁੱਠੀ ਵਾਲਾ।
ਤੇ ਮਾਰਦੇ ਇੱਕ ਦੋ ਫਿਰ।
ਸੋ ਅੱਠ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਜੇ।
ਇਧਰ ਆ ਜਾ।
ਹਾਂਜੀ ਹਾਂਜੀ,
ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਵੀਰ ਨਾਲ ਦਿਖਾਈ ਰਿਹਾ।
ਉਹ ਤਾਂ ਨਸਲ ਵਾਲੀ ਫਿਰ ਆਇਆ ਪਸ਼ੂ ਤੇ ਡੰਕਾ ਵਾਲਾ, ਮੈਂ ਘਰ ਦੀ ਵੀਰ ਦੀ ਤੇ ਇੱਕੋ ਡੰਗੇ ਬੰਦਾ ਗੁਜ਼ਾਰਾ ਸਾਡਾ ਇੱਕੋ ਰੱਖੀ ਇਹਨੇ ਯਾਰ ਚਾਹ ਬਣ ਜੂਗੀ।
ਨਹੀਂ ਫਰਕ ਤਾਂ ਪੈਂਦਾ ਯਾਰ, ਪੈਂਦਾ ਹੀ ਆ ਫਰਕ। ਜਿਹੜਾ ਬੰਨਿਆ ਹੋਵੇ ਪਸ਼ਾ ਪਸ਼ੂ ਆਪਾਂ ਸਦਾ ਬੰਨਿਆ ਹੋਵੇ, ਆਪ ਖੋਲ ਕੇ ਚੇਤੇ ਕਰਨਾ ਹੋਵੇ, ਕਾਹਲਾ ਪੈਂਦਾ ਪਸ਼ੂ ਘਰੇ।
ਹਾਂਜੀ ਹਾਂ, ਤੇ ਉਹ ਮੁੜ ਕੇ ਉਹਨਾਂ ਰਿਸ਼ਤੇਦਾਰ ਮੱਝ ਆ ਗਈ, ਫਿਰ ਉਹਦੇ ਦੇ ਦੇਣੇ ਮੁੜ
ਬਸ ਠੀਕ ਹੈ।
ਇਹ ਥੋੜਾ ਵੀ ਇਹ ਲੱਤ ਦਾ ਹੋ ਗਿਆ ਵੇ, ਉਹ ਤੇ ਥੋੜੀ ਆਈ ਕਰਕੇ ਕਾਹਲੀ ਪੈਂਦੀ।
ਕੇ ਲੋ ਆਪਣੀ ਜ਼ਿੰਮੇਵਾਰੀ। ਹਾਂ
ਆ ਨਹੀਂ ਨਹੀਂ, ਉਹਦਾ ਥੋੜਾ ਜਿਹਾ ਕਾਹਲ ਪੁਣਾ ਜਿਹਾ ਕਰਦਾ, ਬਾਕੀ ਠੀਕ ਹੈ।
ਹਾਂਜੀ ਹਾਂਜੀ, ਨਾਲੇ ਵੀ ਨਸਲ ਵਾਲੀ ਇਹ ਕਿਹੜੀ ਨਿਕੰਮੀ ਆ।
ਓਕੇ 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 ਬਿਲਕੁਲ। ਲਓ ਵੀ ਅੱਠ ਕਿਲੋ ਦੁੱਧ, ਹਾਈਟ ਕੱਦ ਤੁਹਾਡੇ ਸਾਹਮਣੇ, ਵੇਲ ਬੂਲ ਚੰਗੀ ਆ ਬੈਠ ਦੀ।
ਆਹ ਕੱਦ ਵੀ ਚਲੋ ਵੱਡੀਆਂ ਜਿਹਾ ਨਾ, ਛੋਟੀਆਂ ਜਰਸੀਆਂ ਨੇ ਉਹ ਨੀ ਵੱਡੀਆਂ ਜਿਹੀਆਂ ਆਏ ਚੰਗੀ।
ਬਿਲਕੁਲ ਬਿਲਕੁਲ। ਸੋ ਕ੍ਰਾਸ ਬਰੀਡ ਆ।
ਹਾਂਜੀ,
ਚਲੋ ਅੱਗੇ ਸਿਆਲ ਦੇ ਵਿੱਚ ਵੀ ਵਾਧਾ ਗਾ, ਗਰਮੀ ਦੀ ਵੀ ਜਿੰਦ ਜਾਨ।
ਵਧੀਆ ਦੁੱਧ ਨੇ ਵੀਰ ਜੀ। ਚਲੋ ਕੋਈ ਵੀਰ ਦਾਣੇ ਦੂਣੇ ਕੋਈ ਚੰਗੀ ਨਹੀਂ, ਗਿਆਰਾਂ ਬਾਰਾਂ ਵਜੇ ਚੋਣਾ ਸੂਈ ਥੋੜੇ ਚਿਰ ਦੀ ਹਲੇ,
ਸੂਈ ਨਹੀਂ ਐਗਜ਼ੈਕਟ ਜਿਹੜਾ ਪਤਾ ਕੋਈ ਸਤਨਾਮ ਕੋਈ ਪੁੱਛ ਕੇ ਹੈ ਦੋ ਕੁ ਮਹੀਨੇ ਦੀ।
ਦੋ ਕੁ ਮਹੀਨਿਆਂ ਦੀ, ਦੋ ਮਹੀਨੇ ਆਪਣੇ ਪੈਰਾਂ ਦੇ ਲਈ ਦੋ ਕਿਲੋਮੀਟਰ ਤੋਂ ਦੂਰ ਨੇ।
ਲਓ ਵੀ ਦੋ ਕੁ ਮਹੀਨਿਆਂ ਦੀ ਜਿਹੜੀ ਸੂਈ ਆ ਤੇ ਲਾਗੋਂ ਲਈ ਆ, ਬਿਲਕੁਲ ਪਿੰਡ ਕੈਰੋਂ ਦੇ ਵਿੱਚੋਂ ਹੀ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਮੁੱਲ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਨੇ। ਵੀਰ ਸਤਨਾਮ, ਦੇਣੇ ਲੈਣੇ ਕੀ ਕਰਾਂਗੇ?
ਮੁੱਲ ਤਾਂ ਹੱਥ ਨਾ ਕਰਾ ਦਈਏ,
ਨਹੀਂ ਆਪ ਹੀ ਕਰਦੇ ਹੁਣ ਮੁੱਲ ਹੈ।
ਐਵੇਂ ਕਰਾਵਾਂਗੇ ਭਾਈ ਤੋਂ ਐਵੇਂ ਕਰਾ ਚੱਲ ਦੋ ਨਾ ਕਰਾ।
ਇਹ ਦੋਵਾਂ ਦਾ ਕਰਾ ਦੇ ਕੋਈ ਨੀ ਆ। ਆ ਦੱਸੋ।
ਦਸ ਭਾਈ,
ਲਓ ਵੀ ਅੱਠ ਕਿਲੋ ਦੁੱਧ ਦੇ ਦਈਏ ਵੀਰ ਸਤਨਾਮ, ਕਿੰਨੇ ਦੀ?
ਹਾਂ,
ਛੱਬੀ ਦੀ ਕਿ ਸਤਾਈ ਦੀ?
ਚੱਲ ਜੇ ਛੱਬੀ ਦੀ ਆਦਾ, ਛੱਬੀ ਦੀ ਆਦਾ।
ਨਹੀਂ ਹੁਣ ਛੱਬੀ ਦੀ ਆਖਤਾ ਤੇ ਉਹ ਵਿੱਚੋਂ ਮਾਰ ਲੈਂਦੇ ਛਾਲ ਉਹਨੂੰ ਵੀ।
ਨਹੀਂ, ਉਹ ਤੁਸੀਂ ਅਸੀਂ ਉਹਨੇ ਨਾ ਮਾਰਨੀ ਜੇ ਤੁਸੀਂ ਆਖਦੇ ਨੇ ਇਹ ਤੇ
ਮੈਂ
ਚੱਲ ਬਾਈ ਦੀ ਦੇ ਦਾਂਗੇ।
ਅਸੀਂ ਤਾਂ ਪੈਂਤੀ ਮੰਗਦੇ।
ਹੈ ਵੇਖ ਲਾ, ਫਰਕ ਨਿਕਲ ਆਇਆ ਨਾ।
ਬਾਈ ਹਜ਼ਾਰ ਬਾਈ ਦੀ ਦੇ
ਹੁਣ ਮਤਲਬ ਤੁਹਾਡੀ ਖਰੀਦ ਆ ਤੇ ਤੁਹਾਡੀ ਵੇਚ ਆ, ਜਿੱਥੇ ਤੁਹਾਨੂੰ ਜਲ ਪਾਣੀ ਲੱਭਦਾ ਸੱਚ ਉੱਥੇ ਪਈ ਆਪਾਂ।
ਹਾਂ ਬਾਈ
ਮੈਂ ਇਹ ਜਲ ਪਾਣੀ ਮਿਲਦਾ ਵੀਰ ਜੀ, ਐਵੇਂ ਕੋਈ ਵਾਲਾ ਜਲ ਪਾਣੀ ਮਿਲਦਾ ਹਾਂ, ਪੈਸੇ ਕਿਲੋ ਦੁੱਧ ਚਵਾਈ ਇਹਨਾਂ ਨੇ।
ਲਓ ਵੀ ਬਾਈ ਹਜ਼ਾਰ ਦੀ ਇਹ ਮਿਲ ਜਾਊਗੀ। ਹਾਂ ਯਾਰ ਵੱਡੀ ਆ, ਕੋਈ ਕਾ ਇਹ ਵੀ ਨਹੀਂ ਛੋਟੀ ਬਲੂੰਗੜੀ ਜੀ ਨੀਗੀ, ਬਾਹਰ ਵੱਡੀ ਆ ਕੱਦ ਦੀ।
ਹਾਂਜੀ ਹਾਂਜੀ ਹਾਂਜੀ,
ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਆ, ਜਿਵੇਂ ਆਪਾਂ ਇੱਕ ਹਰਿਆਣਵੀ ਜਾਂ ਦੇਸੀ ਵੜਾ ਵੇਖਦੇ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਸਿੰਗ ਬੇਸ਼ੱਕ ਹੈਗੇ ਆ, ਬੰਨ ਪੁੰਨ ਵੀ ਉਸੇ ਤਰ੍ਹਾਂ, ਪਰ ਹੈ ਕਰਮ ਵਾਲੀ।
ਉਹ
ਵੇਖੋ ਕਿੱਡੇ ਵੱਡੇ ਢਾਂਚੇ। ਲਓ ਵੀ ਇੱਕ ਵੀ ਪੂਰਾ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਇਹ ਵੀਰ ਜੀ ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾ ਕੇ ਇਹਦੇ ਛੇ ਕਿਲੋ ਦੁੱਧ ਹੀ ਤੇ ਠੰਡੀ ਠੁੰਡੀ ਬੜੀ, ਇਦਾਂ ਹੀ ਮੰਗਾ ਪਾ ਕੇ ਬਹਿ ਕੇ ਚੋਏ।
ਛੇ ਕਿਲੋ ਦੁੱਧ, ਸਾਢੇ ਤਿੰਨ ਮਹੀਨਿਆਂ ਦੀ ਇਹ ਚੈੱਕ ਪਾਸ ਆ।
ਹਾਂ
ਗਰਮੀ ਉਹ ਥੋੜੀ, ਚਲੋ ਆਇਆ ਡੰਗਰ ਕਰ
ਬਾਕੀ ਚਲੋ ਜਿਹੜੇ ਭਰਾ ਨੂੰ ਇਸ ਨਸਲ ਬਰੀਡ ਨਾਲ ਲਗਾ ਹੈਗਾ, ਠੀਕ ਹੈ ਜੀ, ਉਹ ਇਸ ਨਸਲ ਬਰੀਡ ਨੂੰ ਖਰੀਦ ਕੇ ਰਾਜੀ ਆ। ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਕਿੰਨਾ?
ਹਾਂਜੀ ਹਾਂਜੀ, ਚਾਹ ਛੇ ਕਿਲੋ ਸ਼ਾਮ ਬਾਹਰ ਉਹ ਛੇ ਪੱਕਾ ਮੰਨੂ ਇਹ।
ਪੰਜ ਕਿਲੋ। ਲਓ ਜੀ ਛੇ ਕਿਲੋ ਹੀ ਮੰਨ ਲਓ, ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਚਵਾਈ ਕੀਤੀ ਆ, ਉਸ ਅਕੋਰਡਿੰਗ ਜਿਹੜੀ ਗੱਲਬਾਤ ਕਰਦੇ ਆ।
ਹਾਂਜੀ ਹਾਂ,
ਵਜਨ ਲੋਡ ਕੱਦ ਹਾਈਟ ਫੁੱਲ ਬਟਾ ਫੁੱਲ ਹੀ ਵੱਡਾ, ਬਲੈਕ ਥਾਣਾ ਚਾਰੇ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਦੇਸੀ ਵੜਾਂ ਦੇ ਬੜੇ ਮੇਰੇ ਭਰਾ ਸ਼ੌਂਕ ਰੱਖਦੇ ਆ। ਤੋਕੜ ਗੱਬਣ ਵੈੜ ਆ, ਪਾ ਲਿਓ ਹੱਥ, ਠੀਕ ਆ ਜੀ।
ਮਾਰੇ ਮਾਰ।
ਕਰੋ ਚੈੱਕ।
ਮੈਂ ਤਾਂ
ਸੋ ਕੱਦ ਕੁੱਦ ਵੀ ਕੋਈ ਘੱਟ ਨਹੀਂ ਕਰਮ ਵਾਲੀ ਦਾ, ਪੂਰਾ ਵੱਡਾ ਕੱਦ ਜੇ।
ਸਾਰੀ ਚੰਗੀ ਹੈ, ਪਹਿਲਾ ਸੂਆ, ਦੂਜੇ ਤੇ ਗਾਂ ਗੱਭਣ ਜੀ।
ਠੀਕ ਆ ਜੀ।
ਹਾਂ,
ਲੈ ਵੀ ਫਿਰ ਸਤਨਾਮ ਦਈਏ ਕਿੰਨੇ ਦੀ?
ਦੇ ਦੇ ਜਿੰਨੇ ਦੇਣੀ ਇਹ ਮਾਂ ਤਾਂ ਮੁੱਲ ਕਰਾਉਣਾ ਤੁਹਾਨੂੰ ਗਾੜੀ ਕਰਦੀ ਹੈ।
ਆ ਨਹੀਂ, ਕੋਈ ਗੱਲ ਨਹੀਂ, ਦੱਸੋ ਤੁਸੀਂ ਕਰਕੇ ਮਾਨਤਾਨ ਦਈਏ।
ਹਾਂ,
ਚੱਲ ਦਸ ਭਾਈ ਦਸ ਇੱਧਰ ਆ, ਜਿੰਨੇ ਦੀ ਆਖੇਗਾ ਦਵਾਂਗੇ।
ਹੈ ਚਲੋ ਗੱਪ ਦੂਜੀ ਤੋਕੜ ਗੱਬਣ ਵੈੜ ਆ, ਬਾਕੀ ਆਪਾਂ ਬਿਲਕੁਲ ਜਾਇਜ਼ ਨਿਆਂ ਵਾਲੀ ਗੱਲ ਹੀ ਕਰਨੀ ਆ।
ਹਾਂ
ਵੈਰ ਤੇ ਤਿਆਰ ਹੋਈ ਪੰਤਾਲੀ ਹਜ਼ਾਰ ਦੀ ਹੋਈ ਜਾਣੀ ਆ।
ਚਲੋ ਉਹ ਤਾਂ ਕੋਈ
ਆਹ ਚਲੋ,
ਸਾਂਭ
ਸਾਂਭੇ ਕੋਈ, ਚਲੋ
ਹਾਂ ਹਾਂ
ਲਓ ਵੀਰ ਕੋਈ, ਚਲੋ ਵਿਚਾਰਾ ਮਾਤਰ
ਆਪਦਾ ਕੋਈ ਛੇ ਸੱਤ ਮਹੀਨੇ ਸਾਂਭੇ ਅਗਲਾ।
ਹਾਂ, ਨਹੀਂ ਵਧੀਆ,
ਅਗਲਾ।
ਆਹੋ ਹਾਂ,
ਦੁੱਧ ਚਿੱਟਾ ਕਰੀ ਇਹਦਾ।
ਦਸ ਭਾਈ
ਕਰ ਦਈਏ ਮਾਨਤਾਨ ਵੀਰ ਸਤਨਾਮ ਪੱਚੀ ਚੋਂ।
ਦੱਸੋ ਜਿੰਨੇ ਦੀ ਆਖੋਗੇ
ਦਸ ਦਸ ਤੂੰ ਭਾਈ ਦਸ ਖੋਲ ਕੇ ਦੱਸ ਯਾਰ, ਕੋਈ ਚੱਕਰ ਨਹੀਂ।
ਨਹੀਂ ਖੁੱਲ ਕੇ ਖੁੱਲ ਕੇ ਹੀ ਆ, ਬਾਕੀ ਵੇਖ ਲਈਏ ਕਰਨਾ ਕੀ ਬਾਈ ਇਹ ਵੀ ਫਿਰ ਤਿੰਨ ਹਜ਼ਾਰ ਬਾਈ ਦੀ ਜਾਣੀ ਇੱਕੀ ਇੱਕੀ ਦੀ ਜਾਣੀ ਸਗਨ ਸਕੀਮ।
ਜਾਂ ਪੱਚੀ ਦੇ ਦੋ ਛੱਡ ਦੋ ਫਿਰ ਤੁਸੀਂ ਆਪੇ ਚੋਲਾ।
ਅਠਾਰਾਂ ਹਜ਼ਾਰ ਦੀ ਦੇ ਦਾਂਗੇ ਭਾਈ,
ਤੇਰਾ ਭਲਾ ਜੇ ਕਿੱਥੋਂ ਮਾਲ ਕੱਢਦਾ ਇਹਨਾਂ ਬੰਦਾ
ਹਾਂ
ਅਠਾਰਾਂ ਹਜ਼ਾਰ ਦੀ ਵੇਖ ਲਓ, ਨਾਲੇ ਤੋਕੜ ਗੱਭਣ।
ਹੈ, ਵੇਖ ਲਾ। ਹਾਂ, ਤੋਕੜ ਗੱਬਣ ਤੇ ਅਠਾਰਾਂ ਹਜ਼ਾਰ ਦੀ ਰਾਤ ਤੁਸੀਂ ਵੇਖ ਲਈ ਆ।
ਹਾਂ, ਯਾਰ ਭਰ ਭਰਾ ਦੁੱਧ ਪੀਓ। ਹਾਂ, ਵੱਡੀ ਵਹਿੜ ਹੈ ਜੀ।
ਆਪਣਾ ਮਕਸਦ ਇਹੋ ਹੀ ਹੁੰਦਾ ਵੀ ਚਲੋ ਜਿੰਨਾ ਵੀ ਰਿਆਇਤ ਮਿਲੇ ਪਸ਼ੂ ਤੁਹਾਨੂੰ, ਠੀਕ ਆ ਜੀ, ਤੇ ਕਸਰ ਕੱਢ ਕੇ ਮਿਲੇ, ਰਿਆਇਤ ਮਿਲੇ।
ਹਾਂਜੀ ਹਾਂਜੀ ਹਾਂਜੀ,
ਸਿਰਫ ਅਠਾਰਾਂ ਹਜ਼ਾਰ ਦੀ ਵੈੜ ਤੋਕੜ ਗੱਬਣ, ਪੂਰੀ ਵੱਡੀ ਆ ਤੇ ਬਿਲਕੁਲ ਬਰਾਂਡੇ ਜਿਹੜੀ, ਠੀਕ ਆ ਜੀ।
ਬਿਲਕੁਲ ਜੀ। ਹਾਂ
ਤੇ ਇਹ ਅੱਜ ਮਾਲ ਤੁਹਾਨੂੰ ਆਪਾਂ ਦਿਖਾ ਦਿੱਤਾ, ਟੋਟਲ ਜਿਹੜੇ ਅੱਠ ਨਗ ਸੀਗੇ। ਸੋ ਸਾਰੇ ਪਸ਼ੂ ਚਲੋ ਆਪੋ ਆਪਣੀ ਜਗ੍ਹਾ ਤੇ ਚੰਗੇ ਆ, ਜਿੰਨੇ ਕਿ ਕਿਸੇ ਭਰਾ ਨੇ ਪੈਸੇ ਲਾਉਣੇ ਆ ਉਹੋ ਜਿਹਾ ਮਾਲ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦਾ।
ਹਾਂਜੀ,
ਤੂੰ ਮੈਨੂੰ ਮੈਂ ਤੁਹਾਨੂੰ ਦੱਸਾਂ, ਮੈਨੂੰ ਇਹ ਨਾ ਹੁੰਦਾ ਨਾ, ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਹੁਣੇ ਬਾਪ।
ਤੇ ਅੱਠ ਨਗ ਨੇ। ਬਾਕੀ ਵੀਰ ਸਤਨਾਮ ਇੱਕ ਕੰਟੈਕਟ ਨੰਬਰ ਵੀ ਆਪਣੇ ਕਰ ਦਈਏ ਸਾਂਝਾ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਆਹ ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਗੱਲਾਂ ਬਾਤਾਂ ਸਨ, ਇਹ ਅੱਜ ਮਾਲ ਤੁਹਾਨੂੰ ਦਿਖਾਤਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਦੱਬ ਕੇ ਕਰ ਦਿਓ। ਬਾਕੀ ਮਾਲ ਆਉਂਦਾ ਰਹਿੰਦਾ, ਪੁੱਛ ਗਿੱਛ ਕਰਦੇ ਰਿਹਾ ਕਰੋ ਸਮੇਂ-ਸਮੇਂ ਨਾਲ।
ਹਾਂਜੀ ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਸਤਿ ਸ੍ਰੀ ਅਕਾਲ।